ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪੰਜਾਬੀ ਵੀਰਾਂ ਨੇ ਜਿੱਥੇ ਵੀ ਗਏ ਆ, ਬੜੀ ਮਿਹਨਤ ਨਾਲ ਆਪਣੀ ਜਗ੍ਹਾ ਬਣਾਈ ਆ, ਭਾਵੇਂ ਦੇਸ਼ ਹੋਵੇ ਤੇ ਭਾਵੇਂ ਵਿਦੇਸ਼ ਹੋਵੇ। ਕੁਝ ਦਿਨਾਂ ਤੋਂ ਅਸੀਂ ਯੂਰਪ ਦੇ ਪ੍ਰਚਾਰ ਦੌਰੇ ਤੇ ਆਏ ਆ। ਇਟਲੀ ਵਿੱਚ ਸਾਨੂੰ ਮੇਰੇ ਖਿਆਲ ਚ ਪੰਜ ਛੇ ਦਿਨ ਹੋ ਚੁੱਕੇ ਆ ਤੇ ਅੱਜ ਅਸੀਂ ਅਹ, ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਦੇ ਅੱਜ ਅਸੀਂ ਅਹ, ਉਸ ਜਗ੍ਹਾ ਤੇ ਆਏ ਆ ਜਿੱਥੇ ਉਹ ਆਪਣੇ ਹੱਥੀਂ ਸਬਜ਼ੀਆਂ ਪੈਦਾ ਕਰਦੇ ਆ ਤੇ ਆਪ ਹੀ ਉਹਨਾਂ ਸਬਜ਼ੀਆਂ ਨੂੰ ਸੇਲ ਕਰਦੇ ਆ।
ਹਾਂਜੀ,
ਇਹੋ ਜਿਹੇ ਵੀਰਾਂ ਵੱਲ ਵੇਖ ਕੇ ਬੜਾ ਉਤਸ਼ਾਹ ਮਿਲਦਾ ਵਾ ਕਿ ਮਿਹਨਤ ਕਰਨ ਵਾਲਾ ਇਨਸਾਨ ਚਾਹੀਦਾ, ਕਦੀ ਵੀ ਭੁੱਖਾ ਨਹੀਂ ਮਰਦਾ।
ਸਹੀ ਗੱਲ।
ਤੇ ਜਦੋਂ ਇਨਸਾਨ ਮੰਜ਼ਿਲ ਤੇ ਪਹੁੰਚਦਾ ਤੇ ਉਹਨਾਂ ਨੂੰ ਫਿਰ ਪੁੱਛਿਆ ਜਾਂਦਾ ਕਿ ਤੁਸੀਂ ਇਸ ਮੰਜ਼ਿਲ ਤੱਕ ਪਹੁੰਚਣ ਲਈ ਕਿੰਨੇ ਸੰਘਰਸ਼ ਕੀਤੇ ਆ, ਕਿੰਨੀਆਂ ਔਕੜਾਂ ਵਿੱਚੋਂ, ਕਿੰਨੀਆਂ ਮੁਸ਼ਕਲਾਂ ਵਿੱਚੋਂ ਲੰਘ ਕੇ ਆਏ ਹੋ। ਕਿਉਂਕਿ ਜਦੋਂ ਕਿਸੇ ਅਸੀਂ ਕਿਸੇ ਕਾਮਯਾਬ ਇਨਸਾਨ ਨੂੰ ਵੇਖਦੇ ਹਾਂ ਤੇ ਸਾਰਿਆਂ ਦਾ ਦਿਲ ਕਰਦਾ ਕਿ ਅਸੀਂ ਵੀ ਇਦਾਂ ਦੇ ਬਣੀਏ, ਪਰ ਉਹਦੇ ਪਿੱਛੇ ਬੜਾ ਲੰਬਾ ਇਤਿਹਾਸ ਹੁੰਦਾ, ਬੜੀ ਲੰਬੀ ਹਿਸਟਰੀ ਹੁੰਦੀ ਆ ਵੀ ਕਿੱਦਾਂ ਇਨਸਾਨ ਨੇ ਆਪਣਾ ਘਰ ਛੱਡਿਆ, ਕਿੱਦਾਂ ਉਹਨੇ ਵੱਖ-ਵੱਖ ਦੇਸ਼ਾਂ ਵਿੱਚੋਂ ਦੀ ਹੋ ਕੇ ਤੇ ਕਿਸੇ ਕੰਟਰੀ ਵਿੱਚ ਆਪਣੀ ਜਗ੍ਹਾ ਬਣਾਈ। ਤੇ ਆਹ ਹੁਣ ਮਾਹੌਲ ਤੁਹਾਨੂੰ ਅਸੀਂ ਸਾਰਾ ਵਿਖਾਵਾਂਗੇ ਵੀ ਕਿ ਕਿਵੇਂ ਬਿਲਕੁਲ ਪੰਜਾਬ ਵਰਗਾ ਹੀ ਮਾਹੌਲ ਬਣਾਇਆ ਵਾ। ਆਹ ਦਰਖਤ ਦੀ ਛਾਵੇਂ ਅਸੀਂ ਬੈਠੇ ਆ ਸਾਰੇ ਵੀਰ, ਵੀਰ ਮਨਜੀਤ ਸਿੰਘ ਜੀ ਆ, ਵੀਰ ਦਵਿੰਦਰ ਸਿੰਘ ਜੀ ਆ, ਸਾਡੇ ਬਿੱਟੂ ਭਾਜੀ ਆ, ਬਾਕੀ ਉਹਨਾਂ ਦੇ ਨਾਲ ਦਾ ਸਾਰਾ ਜਿਹੜਾ ਇਹ ਇਹਨਾਂ ਵੀਰਾਂ ਸਿਰ ਤੇ ਸਾਰਾ ਕੰਮ ਹੋ ਰਿਹਾ ਜੀ। ਵੀਰ ਤਰਲੋਚਨ ਸਿੰਘ ਦਾ ਪੂਰਾ ਸਾਥ ਦੇ ਰਹੀ ਹੈ ਟੀਮ। ਤੇ ਆਪਾਂ ਹੁਣ ਵੀਰ ਤਰਲੋਚਨ ਸਿੰਘ ਨੂੰ ਪੁੱਛਾਂਗੇ ਕਿ ਤੁਸੀਂ ਕਦੋਂ ਸੰਘਰਸ਼ ਸ਼ੁਰੂ ਕੀਤਾ, ਕਦੋਂ ਪੰਜਾਬ ਤੋਂ ਤੁਸੀਂ ਉਡਾਨ ਭਰੀ ਤੇ ਪੰਜਾਬ ਚੋਂ ਆਪਣਾ ਕਿਹੜਾ ਪਿੰਡ ਆ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਮੇਰਾ ਨਾਮ ਤਰਲੋਚਨ ਸਿੰਘ ਹੈ ਜੀ।
ਠੀਕ ਹੈ,
ਪੰਜਾਬ ਤੋਂ ਆਪਾਂ ਨਕੋਦਰ ਦੇ ਨਾਲ ਆ ਪਿੰਡ ਆਪਣਾ ਹੁਸੈਨਪੁਰ।
ਹੁਸੈਨਪੁਰ, ਠੀਕ ਹੈ ਜੀ,
ਹਾਂਜੀ, ਤੇ ਉੱਥੋਂ ਮੈਂ ਅਹ, ਸੰਨ ਉੱਨੀ ਸੌ ਬਾਨਵੇਂ ਵਿੱਚੋਂ ਵਿੱਚ ਆਇਆ ਸੀ ਇਟਲੀ ਵਿੱਚ।
ਠੀਕ ਹੈ,
ਸੋਲਾਂ ਸਤਾਰਾਂ ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਸੀ ਮੇਰੀ ਉਦੋਂ।
ਠੀਕ ਹੈ,
ਤੇ ਉਸ ਟਾਈਮ ਜਿੱਦਾਂ ਹੁਣ ਥੋੜ੍ਹਾ ਜਿਹਾ ਵੀਜ਼ੇ ਨਿਕਲੇ ਆਉਂਦੇ ਆ, ਖੇਤੀ ਵਾਲੇ ਸੀਜ਼ਨ ਦੇ ਪੇਪਰ ਨਿਕਲੇ ਆਉਂਦੇ, ਲੋਕੀ ਪਲੇਨ ਰਾਹੀਂ ਆ ਰਹੇ ਆ, ਸੌਖਾ ਹੋਇਆ ਥੋੜ੍ਹਾ ਜਿਹਾ ਅੱਗੇ ਨਾਲੋਂ।
ਹੂੰ, ਹਾਂਜੀ, ਬਿਲਕੁਲ ਬਿਲਕੁਲ,
ਤੇ ਜਿਸ ਟਾਈਮ ਅਸੀਂ ਆਏ ਆ ਉਸ ਟਾਈਮ ਇੱਦਾਂ ਨਹੀਂ ਸੀ, ਤੁਹਾਨੂੰ ਪਤਾ ਵੀ ਡੋਂਕੀਆਂ ਲਾਉਂਦੇ ਸੀ ਜਿੱਦਾਂ, ਤੇ ਹੁਣ ਵੀ ਜਿੱਦਾਂ ਅਮਰੀਕਾ ਦੀ ਡੋਂਕੀ ਲਾ ਲਾਉਂਦੇ ਆ ਲੋਕ ਆਪਣੇ ਵੀਰ ਕਈ।
ਹਾਂ ਬਿਲਕੁਲ, ਹਾਂਜੀ,
ਤੇ ਉਸ ਟਾਈਮ ਅਸੀਂ ਇੱਕ, ਚਲੋ ਮੈਂ ਹੁਣ ਛੋਟਾ ਸੀ ਥੋੜ੍ਹਾ ਜਿਹਾ, ਆਪਣੇ ਨਾਲ ਸੀ ਮਨਜੀਤ ਭਰਾ, ਅਸੀਂ ਇਕੱਠੇ ਆਏ ਆ ਵੀ ਨਾਲ ਸੀ ਮੇਰੇ, ਤੇ ਮੇਰੇ ਨਾਲੋਂ ਥੋੜ੍ਹੇ ਜਿਹੇ ਵੱਡੇ ਸੀਗੇ।
ਹੂੰ। ਹੂੰ।
ਤੇ ਅਸੀਂ ਪਹਿਲਾਂ ਇੰਡੀਆ ਤੋਂ ਮਾਸਕੋ ਆਏ ਆ, ਰਸ਼ੀਆ ਦੇ ਵਿੱਚ, ਤਿੰਨ ਮਹੀਨੇ ਉੱਥੇ ਰਹੇ।
ਹੂੰ ਹੂੰ, ਠੀਕ ਹੈ ਜੀ,
ਉੱਥੋਂ ਫਿਰ ਕਿਸੇ ਏਜੰਟ ਨਾਲ ਇੱਧਰ ਗੱਲ ਕੀਤੀ ਤੇ ਹੌਲੀ ਹੌਲੀ ਅਸੀਂ ਡੌਂਕੀਆਂ ਲਾਉਂਦੇ ਲਾਉਂਦੇ ਰਸ਼ੀਆ ਤੋਂ ਰੋਮਾਨੀਆ ਗਏ।
ਠੀਕ ਹੈ,
ਰੋਮਾਨੀਆ ਤੋਂ ਬੱਸ ਵਿੱਚ ਬਹਿ ਕੇ ਥੱਲੇ ਉਹ ਸਾਨੂੰ ਲੁਕੋ ਕੇ ਵਿੱਚ ਲੈ ਕੇ ਆਏ, ਬੜਾ ਔਖਾ ਲੱਗਾ ਉੱਥੇ ਤੇ ਵਿੱਚ ਡਰ ਵੀ ਲੱਗਦਾ ਸੀ ਕਿਉਂਕਿ ਹਨੇਰਾ ਸੀਗਾ।
ਹੂੰ, ਅੱਛਾ, ਹਨੇਰਾ ਸੀ।
ਤੇ ਮੈਨੂੰ ਲੱਗਦਾ ਰੋਗੜ ਮੈਨੂੰ ਵੀ ਥੋੜ੍ਹਾ ਜਿਹਾ ਰੋਣ ਰੂਣ ਵੀ ਲੱਗ ਪਿਆ ਸੀ, ਫਿਰ ਮੈਂ ਛੋਟਾ ਸੀ ਸਾਰਿਆਂ ਤੋਂ। ਫਿਰ ਆ ਹਾਂਜੀ ਭਰਾ ਉਹਨਾਂ ਨੇ ਫਿਰ ਆਪਾਂ ਨੂੰ ਹੌਸਲਾ ਹੌਸਲਾ ਦਿੱਤਾ।
ਦੱਸਦੇ ਭਾਈ ਮਨਜੀਤ ਸਿੰਘ। ਹਾਂ,
ਤੇ ਪੈਂਤੀ ਛੱਤੀ ਘੰਟੇ ਅਸੀਂ ਉਹ ਥੱਲੇ ਹੀ ਬੈਠੇ ਰਹੇ।
ਅੱਛਾ।
ਹਾਂਜੀ, ਜਗ੍ਹਾ ਬੜੀ, ਜਦੋਂ ਬਹਿਣਾ ਸੀ ਇੱਦਾਂ ਹੀ ਬੈਠੇ ਰਹਿਣਾ ਜਿੱਥੇ ਬੈਠੇ ਸੀ, ਬੜਾ ਔਖਾ ਸੀ ਜਿੱਦਾਂ ਤੇ ਲੱਗਦਾ ਉਸ ਟਾਈਮ ਦੇ ਵਿੱਚ, ਤੇ ਸਾਡੇ ਲਈ ਜਗ੍ਹਾ ਉਸ ਟਾਈਮ ਨਵਾਂ ਸੀ ਸਾਰਾ ਕੁਛ।
ਹੂੰ।
ਚਲੋ ਪਰਮਾਤਮਾ ਦੀ ਮਿਹਰ ਦੇ ਨਾਲ ਹੌਲੀ ਹੌਲੀ ਹੌਸਲੇ ਦੇ ਨਾਲ ਪਹੁੰਚ ਗਏ।
ਹੂੰ ਹੂੰ।
ਫਿਰ ਜਦੋਂ ਬਾਨਵੇਂ ਦੇ ਵਿੱਚ ਇੱਥੇ ਆਏ ਆ, ਉਸ ਟਾਈਮ ਜਿੱਦਾਂ ਹੁਣ ਅੱਜ ਕੱਲ੍ਹ ਜਿਹੜੇ ਲੋਕ ਆਪਣੇ ਆਉਂਦੇ ਆ ਪੰਜਾਬ ਤੋਂ, ਕਹਿੰਦੇ ਵੀ ਕੰਮ ਨਹੀਂ ਮਿਲਦਾ, ਇੱਦਾਂ ਔਖੇ ਹੁੰਦੇ, ਪਰ ਉਸ ਟਾਈਮ ਨਾਲੋਂ ਹੁਣ ਫਿਰ ਵੀ ਸੌਖਾ, ਜੋ ਮੈਂ ਦੇਖ ਰਿਹਾ, ਜੋ ਮੇਰਾ ਤਜਰਬਾ ਹੈ।
ਹਾਂਜੀ, ਠੀਕ ਹੈ। ਅੱਛਾ।
ਉਹ ਅਸੀਂ ਤੇ ਚਾਰ ਚਾਰ ਖਰੇ ਮੈਂ ਯੰਗ ਉਮਰ ਦਾ ਸੀ, ਪਹਿਲੀ ਪਹਿਲੇ ਸਮੇਂ ਅਸੀਂ ਛੇ ਕੁ ਮਹੀਨੇ ਕੰਮ ਮਿਲਦਾ ਹੁੰਦਾ ਸੀ ਖੇਤੀ ਦਾ, ਬਾਕੀ ਛੇ ਮਹੀਨੇ ਉਹੀ ਵਿਹਲੇ ਰਹਿ ਲੈਣਾ।
ਹੂੰ। ਹੂੰ।
ਅਸੀਂ ਇਕੱਠੇ ਕੰਮ ਕਰਦੇ ਰਹੇ ਖੇਤੀ ਦਾ ਪਹਿਲਾਂ, ਹੌਲੀ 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 ਪੀਜ਼ੇ ਦਾ ਕੰਮ ਸਿੱਖਿਆ, ਰੈਸਟੋਰੈਂਟ 'ਚ ਕੰਮ ਕਰਦੇ ਰਹੇ ਹਾਂ।
ਹੂੰ।
ਤੇ ਬਾਅਦ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਥੇ ਆਪਾਂ ਨੂੰ ਇਹ ਜ਼ਮੀਨ ਜਿਹੜੀ ਸੀਗੀ, ਜਿਹੜੇ ਇੱਥੇ ਪਹਿਲਾਂ ਮਾਲਕ ਹੁੰਦੇ ਸੀ ਉਹ ਬਜ਼ੁਰਗ ਹੋ ਗਏ, ਤੇ ਇੱਥੇ ਆਪਣਾ ਦੋਸਤ ਕੰਮ ਕਰਦਾ ਸੀ ਜੱਗਾ ਮੁੰਡਾ, ਹੁਣ ਉਹ ਅਮਰੀਕਾ ਚਲ ਗਿਆ ਜੀ।
ਹੂੰ। ਹੂੰ। ਠੀਕ ਹੈ ਜੀ।
ਤੇ ਉਹਨੇ ਮੈਨੂੰ ਫੋਨ ਕੀਤਾ ਵੀ ਆਪਾਂ ਇਹ ਜ਼ਮੀਨ ਇੱਦਾਂ ਦਿੰਦੇ ਹਾਂ ਠੇਕੇ 'ਤੇ, ਵੀ ਆਪਾਂ ਲਈਏ ਜ਼ਮੀਨ।
ਹੂੰ।
ਤੇ ਫਿਰ ਅਸੀਂ ਦੋਨਾਂ ਨੇ ਇਕੱਠਿਆਂ ਨੇ
ਹੂੰ।
ਇਹ ਕੰਮ ਸ਼ੁਰੂ ਕੀਤਾ।
ਹੂੰ।
ਆਪਣੇ ਕੰਮ ਦਾ ਵੀ ਨਾਂ ਟੀ ਜੇ ਤਰਲੋਚਨ ਤੇ ਜੱਗਾ ਦੇ ਨਾਂ 'ਤੇ ਬਣੀ ਆ ਸਾਡੀ।
ਠੀਕ ਹੈ, ਠੀਕ ਹੈ।
ਤੇ ਉਹ ਫਿਰ ਮੁੰਡਾ ਤਿੰਨ ਕੁ ਮਹੀਨੇ ਬਾਅਦ ਉਹ ਚਲੇ ਗਿਆ ਅਮਰੀਕਾ ਨੂੰ, ਉਹਦੇ ਮਾਂ ਬਾਪ ਉੱਥੇ ਸੀ, ਪੇਪਰ ਨਿਕਲੇ। ਬਾਅਦ 'ਚ ਮੈਂ ਇਕੱਲਾ ਰਹਿ ਗਿਆ।
ਹੂੰ ਹੂੰ।
ਸ਼ੁਰੂ ਸ਼ੁਰੂ 'ਚ ਕਾਫੀ ਮੁਸ਼ਕਲਾਂ ਆਈਆਂ, ਜਿੱਦਾਂ ਕੋਈ ਵੀ ਕੰਮ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਤੇ ਇੱਕ ਕੋਲ ਇੰਨੀ ਮਾਇਆ ਵੀ ਨਹੀਂ ਸੀਗੀ, ਯਾਰਾਂ ਦੋਸਤਾਂ ਤੋਂ ਫੜੇ ਪੈਸੇ ਇੱਦਾਂ ਕਰ ਕਰਕੇ।
ਹੂੰ ਹੂੰ। ਹੂੰ ਹੂੰ
ਤੇ ਅਸੀਂ ਪਹਿਲੇ ਪਹਿਲੇ ਟਾਈਮ ਦੇ ਵਿੱਚ ਜਿੱਦਾਂ ਪੁਰਾਣੇ ਜਿਹੜੇ ਬਜ਼ੁਰਗ ਇਹਨਾਂ ਦੇ ਮਾਲਕ ਇਟਾਲੀਅਨ ਸੀ, ਉਹ ਜਿਹੜੀ ਫਸਲ ਬੀਜਦੇ ਸੀ ਉਹ ਮੰਡੀ ਲੈ ਕੇ ਜਾਂਦੇ ਹੁੰਦੇ ਸੀ।
ਹੂੰ। ਅੱਛਾ।
ਤੇ ਅਸੀਂ ਵੀ ਉਹੀ ਕੋਸ਼ਿਸ਼ ਕੀਤੀ, ਜੋ ਉਹ ਕਰਦੇ ਸੀ ਅਸੀਂ ਵੀ ਉਹਦੀ ਕਰਨ ਲੱਗ ਪਏ।
ਹੂੰ।
ਪੰਜ ਛੇ ਮਹੀਨੇ ਲਾਏ ਤੇ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਜੇ ਮੰਨ ਲਓ ਉਦਾਹਰਨ ਦਿੰਦੇ ਹਾਂ ਕਿ ਜੇ ਆਪਾਂ ਸੌ ਯੂਰੋ ਦਾ ਸਮਾਨ ਮੰਡੀ 'ਚ ਵੇਚਦੇ ਸੀ ਤੇ ਆਪਣਾ ਖਰਚਾ ਤਿੰਨ ਸੌ ਯੂਰੋ ਚਾਰ ਸੌ ਯੂਰੋ ਆਉਂਦਾ।
ਹੂੰ। ਅੱਛਾ।
ਫਿਰ ਅਸੀਂ ਸੋਚਿਆ ਸੀ ਵੀ ਕੰਮ ਬੰਦ ਕਰ ਦਈਏ।
ਹੂੰ।
ਫਿਰ ਇੱਦਾਂ ਹੀ ਕਰਦੇ ਕਰਾਉਂਦੇ ਇੱਕ ਦਿਨ ਦਿਮਾਗ 'ਚ ਤਾਂ ਗੱਲ ਆਈ ਵੀ ਇਹ ਲੋਕ ਜੋ ਇੱਥੇ ਸਮਾਨ ਆਪਦਾ ਵੱਢ ਕੇ ਆਪ ਵੇਚਦੇ ਆ ਉਹਨੂੰ ਕਿਲੋਮੀਟਰ ਜ਼ੀਰੋ ਕਹਿੰਦੇ ਆ, ਕੇ ਐਮ ਜ਼ੀਰੋ।
ਅੱਛਾ।
ਬਈ ਇਹ ਚੀਜ਼ ਚੱਲ ਕੇ ਨਹੀਂ, ਇਹਦਾ ਮਤਲਬ ਚੀਜ਼ ਚੱਲ ਕੇ ਨਹੀਂ ਕਿਤੇ ਜਾਂਦੀ, ਕਿਲੋਮੀਟਰ ਜ਼ੀਰੋ ਆ, ਇਹ ਤਾਂ ਗੱਡੀਆਂ ਤੇ ਲਿਖਿਆ ਹੁੰਦਾ।
ਮੈंने ਵੀ ਇਸ ਚੀਜ਼ ਕੋਈ ਸਫ਼ਰ ਨਹੀਂ ਕੀਤਾ, ਵੀ ਇੱਥੋਂ ਪੈਦਾ ਹੋਈ ਤੇ ਇੱਥੋਂ ਵੇਚਦੀ ਹੈ।
ਹਾਂ ਇੱਥੇ ਫਿਰ ਮੈਂ ਉਹ ਹੱਥ ਦੇ ਨਾਲ ਲਿਖ ਕੇ ਆ ਸਾਹਮਣੇ ਆਪਣੇ ਰੋਡ ਤੇ ਲਿਖ ਕੇ ਮੈਂ ਉਦੋਂ ਸਕੈਚ ਪੈਨ ਜਿਹਾ ਨਾ ਤਾਂ ਉੱਥੇ ਮੈਂ ਲਾ ਤਾ, ਲੋ ਇਹ ਟੂਰਿਸਟ ਏਰੀਆ, ਇੱਥੇ ਲੋਕ ਘੁੰਮਣ ਫਿਰਨ ਆਉਂਦੇ ਆ, ਸੈਰ ਕਰਨ ਆਉਂਦੇ ਇਟਾਲੀਅਨ।
ਵਾਹ ਵਾਹ। ਹੂੰ। ਵਾਹ ਵਾਹ। ਹੂੰ ਹੂੰ।
ਤੇ ਉਹ ਦੇਖ ਦੇਖ ਕੇ ਹੌਲੀ ਹੌਲੀ ਆਉਣ ਲੱਗ ਪਏ। ਫਿਰ ਅਸੀਂ ਕਿਹਾ ਵੀ ਟਰਾਈ ਕਰਦੇ ਹਾਂ, ਹੌਲੀ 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 ਮਿਹਨਤ ਕੀਤੀ ਰਾਤ ਦਿਨ। ਬਾਕੀ ਆਪਣੇ ਭਰਾ ਬੈਠੇ ਨਾਲ ਇਹਨਾਂ ਦੇ, ਇਕੱਲਾ ਬੰਦਾ ਤਾਂ ਕੋਈ ਜੀ ਕੁਛ ਨਹੀਂ ਕਰ ਸਕਦਾ, ਇਕੱਲਾ ਮੈਂ ਥੋੜ੍ਹਾ ਕੰਮ ਕਰ ਸਕਦਾ।
ਵਾਹ ਵਾਹ। ਬਿਲਕੁਲ, ਨਹੀਂ ਨਹੀਂ, ਬਿਲਕੁਲ ਠੀਕ ਹੈ।
ਤੇ ਇਹ ਆਪਦੇ ਲਈ ਵੀ ਕਮਾਉਂਦੇ ਆ ਤੇ ਸਾਡੇ ਲਈ ਵੀ ਕਮਾਉਂਦੇ ਆ।
ਵਾਹ ਵਾਹ।
ਇਹਨਾਂ ਦਾ ਜੀ ਧੰਨਵਾਦ ਸਾਰਿਆਂ ਦਾ, ਨਾਲ ਜਿਹੜੇ ਕੰਮ ਕਰਦੇ ਮੁੰਡੇ ਆਪਣੇ।
ਹੂੰ
ਤੇ ਹੌਲੀ ਹੌਲੀ ਬਸ ਕੋਸ਼ਿਸ਼ ਕੀਤੀ ਉਦੋਂ ਬਾਅਦ ਚ ਵੀ ਜਿੰਨਾ ਸਮਾਨ ਵੇਚਦੇ ਆ
ਹੂੰ।
ਇੱਥੇ ਹੀ ਵੇਚਿਆ ਜਾਵੇ। ਫਿਰ ਅਸੀਂ ਇਹ ਦੁਕਾਨ ਖੋਲ੍ਹੀ ਇੱਥੇ ਅੰਦਰ। ਮੈਗਜ਼ੀਨ ਤਾਂ ਪਹਿਲਾਂ ਹੀ ਸੀ, ਬਾਅਦ 'ਚ ਹੌਲੀ ਹੌਲੀ ਇਹਨੂੰ ਦੁਕਾਨ ਬਣਾਈ।
ਹੂੰ
ਪਹਿਲਾਂ ਇੱਦਾਂ ਹੀ ਥੋੜ੍ਹੇ ਥੋੜ੍ਹੇ ਕਰੇਟ, ਦੋ ਚਾਰ ਕਰੇਟ ਰੱਖ ਕੇ ਜਿੰਨੀ ਚੀਜ਼ਾਂ ਅਸੀਂ ਵੇਚਦੇ, ਫਿਰ ਹੌਲੀ ਹੌਲੀ ਅਸੀਂ ਪਤਾ ਲੱਗਣ ਲੱਗ ਪਿਆ ਵੀ ਜਿੰਨਾ ਵੀ ਸੀਜ਼ਨ ਦਾ ਸੀਜ਼ਨ ਦਾ ਸਮਾਨ ਜੋ ਵੀ ਹੁੰਦਾ, ਚਾਲੀ ਪੰਜਾਹ ਪੰਤਾਲੀ ਆਈਟਮਾਂ ਬੀਜਣੀਆਂ ਥੋੜ੍ਹੀਆਂ ਹੈ ਤਾਂ ਔਖੀਆਂ ਹੈ ਨਾ, ਹਰ ਇੱਕ ਚੀਜ਼ ਦੇ ਧਿਆਨ ਰੱਖਣਾ, ਖਾਸ ਕਰਕੇ ਗਰਮੀਆਂ ਨੂੰ ਪਾਣੀ ਵੀ, ਗਰਮੀ ਕਾਫੀ ਪੈ ਜਾਂਦੀ ਤੁਹਾਨੂੰ ਪਤਾ ਹੀ।
ਹਾਂਜੀ ਹਾਂਜੀ ਹੂੰ
ਹੌਲੀ ਹੌਲੀ ਚਲੋ ਜੀ, ਸਖਤ ਮਿਹਨਤ, ਭਰਾਵਾਂ ਦਾ ਸਾਥ ਤੇ ਵਾਹਿਗੁਰੂ ਦੀ ਕਿਰਪਾ, ਬਾਕੀ ਸਾਰਾ ਮਿਕਸ ਚੀਜ਼।
ਹੂੰ ਵਾਹ। ਇੱਥੇ ਹੁਣ ਕਿੰਨੇ ਤੁਸੀਂ ਏਕੜਾਂ ਦੀ ਕਰਦੇ? ਇੱਥੇ ਵੀ ਏਕੜ ਚੱਲਦਾ ਜਿਵੇਂ ਪੰਜਾਬ 'ਚ ਕਿੱਲੇ ਹੁੰਦੇ?
ਇੱਥੇ ਜਿੰਨਾ ਕਿ ਜੀ ਮੈਨੂੰ ਪਤਾ, ਇੱਥੇ ਇੱਕ ਹੈਕਟਰ ਕਹਿੰਦੇ ਆ ਇੱਕ ਖੇਤ ਨੂੰ, ਜਿੱਦਾਂ ਆਪਾਂ ਇੰਡੀਆ ਉਹਦੇ ਢਾਈ ਖੇਤ ਬਣਦੇ ਇੰਡੀਆ ਦੇ।
ਅੱਛਾ, ਓਕੇ,
ਤੇ ਆਪਣੇ ਕੋਲ ਟੋਟਲ ਜ਼ਿਆਦੀ ਜ਼ਮੀਨ ਨਹੀਂ ਗੀ, ਐਵੇਂ ਝੂਠ ਮਾਰੀ ਜਾਈਏ ਸੌ ਹੈਕਟਰ ਆ ਜਿੱਦਾਂ।
ਹਾਂ,
ਇੰਡੀਆ ਦੇ ਹੋਣਗੇ ਆਪਣੇ ਕੋਲ ਦਸ, ਯਾਨੀ ਕਿ ਵੀਹ ਵੀਹ ਬਾਈ ਹੈਕਟਰ ਹੋਣਗੇ ਇੰਡੀਆ ਦੇ ਖੇਤ।
ਓਕੇ, ਠੀਕ ਹੈ।
ਪਰ ਜੇ ਹਿਸਾਬ ਨਾਲ ਆਪਾਂ ਖੇਤੀ ਕਰਦੇ ਹਾਂ, ਦੂਜੀ ਸਬਜ਼ੀਆਂ ਬੀਜਦੇ ਹਾਂ, ਸਬਜ਼ੀਆਂ ਲਈ ਉਹ ਇੰਨੀ ਸਾਂਭਣੀ ਬਹੁਤ ਔਖੀ ਆ।
ਹੂੰ ਬਹੁਤ ਆ, ਹਾਂ ਬਿਲਕੁਲ।
ਅਸੀਂ ਹੁਣ ਦਸ ਜਾਣੇ ਆ,
ਤੇ ਕਿੰਨੇ ਸਾਂਭਣ ਵਾਲੇ ਸਾਰੇ ਵੀਰ ਹੈ?
ਅਸੀਂ ਦਸ ਜਾਣੇ ਆ।
ਤੁਸੀਂ ਦੱਸ ਰਹੇ।
ਹਾਂਜੀ, ਅੱਠ ਆਪਣੇ ਭਰਾ ਨਾਲ ਆ ਤੇ ਮੈਂ ਆ ਤੇ ਮੇਰੀ ਵਾਈਫ।
ਇਹ ਜੋ ਵੀ ਇਹਨੂੰ ਸਬਜ਼ੀ ਨੂੰ ਤੋੜਨਾ ਵਾ, ਮਤਲਬ ਇਹਨਾਂ ਦਹਾਂ ਤੋਂ ਬਿਨਾਂ ਬਾਹਰਲੀ ਤੁਹਾਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ, ਤੁਸੀਂ ਆਪ ਹੀ ਕਰ ਲਓ।
ਨਹੀਂ ਨਹੀਂ, ਹਾਂਜੀ, ਇਹ ਆਪੇ ਹੀ ਸਾਂਭ ਲੈਂਦੇ ਆ।
ਇਹ ਫਿਰ ਨਾਲੋਂ ਨਾਲ ਹੀ ਫਰੈਸ਼ ਜਿੰਨੀ ਲੱਗਣੀ ਉਨੀ ਤੋੜੀ ਜਾਣੀ ਤੇ ਇੱਥੇ ਹੀ।
ਹਾਂ ਹਾਂਜੀ, ਨਾਲੋਂ ਨਾਲ ਜਿੰਨੀ ਲੋੜ ਆ ਤੋੜ ਕੇ ਉਹ ਵੇਚੀ ਜਾਂਦੇ।
ਤੇ ਹੁਣ ਜਿਹੜੇ ਇੱਥੇ ਸਬਜ਼ੀ ਲੈਣ ਵਾਸਤੇ ਜਿਵੇਂ ਆਪਣੇ ਇਟਾਲੀਅਨ ਆਉਂਦੇ, ਪੰਜਾਬੀ ਵੀ ਆਉਂਦੇ ਆਪਣੇ?
ਨਹੀਂ, ਪੰਜਾਬੀ ਨਹੀਂ ਆਉਂਦੇ ਆਪਣੇ, ਪੰਜਾਬੀ ਨਹੀਂ, ਪੰਜਾਬੀ ਉਹ
ਹਾਂ, ਮਤਲਬ ਐਵਰੇਜ ਪੱਖੋਂ ਕੋਈ?
ਪਤਾ ਨਹੀਂ, ਜਾਂ ਪੰਜਾਬੀ ਮੇਰੇ ਹਿਸਾਬ ਨਾਲ ਪਤਾ ਨਹੀਂ, ਜਾਂ ਉਹਨਾਂ ਨੂੰ ਪਤਾ ਨਹੀਂ ਗਾ ਬਈ ਅਸੀਂ ਪਬਲਿਸਿਟੀ ਨਹੀਂ ਕਰਦੇ।
ਹਾਂ, ਓਕੇ,
ਅਸੀਂ ਜਦੋਂ ਦੇ ਆਏ ਆ ਪਬਲਿਸਿਟੀ ਨਹੀਂ ਕੀਤੀ, ਲੋਕਾਂ ਨੇ ਇੱਕ ਦੂਜੇ ਨੂੰ ਦੱਸਿਆ।
ਦੱਸਿਆ।
ਕਿਸੇ ਨੇ ਜਿਹੜਾ ਇੱਕ ਦਿਨ ਆਇਆ ਉਹਨੂੰ ਚੰਗਾ ਲੱਗਾ, ਉਹਨੇ ਆਪਣੇ ਦੋਸਤ ਭੇਜੇ, ਰਿਸ਼ਤੇਦਾਰ ਭੇਜੇ, ਤਾਂ ਗਾਂਹ ਦੀ ਗਾਂਹ ਗਾਂਹ ਦੀ।
ਹੂੰ ਹੂੰ ਅੱਛਾ, ਇਹ ਜਿਹੜੀ ਸਾਰੀ ਜਿੰਨੀ ਸਬਜ਼ੀ ਹੈ ਇਹ ਆਰਗੈਨਿਕ ਆ, ਮਤਲਬ ਕੋਸ਼ਿਸ਼ ਵੀ ਇਹਨੂੰ ਕੋਈ ਸਪਰੇਅ ਨਹੀਂ, ਕੋਈ ਇਦਾਂ ਜਿੱਦਾਂ?
ਉਹ ਨਹੀਂ ਨਹੀਂ, ਹਾਂ, ਜੇ ਕੋਈ ਦਵਾਈ ਪਾਉਂਦੇ ਆ ਉਹ ਵੀ ਔਰਗੈਨਿਕ ਦਵਾਈਆਂ ਮਿਲਦੀਆਂ, ਉਹ ਪਾਈ ਦੀ।
ਠੀਕ ਹੈ। ਹੁਣ ਜਿਵੇਂ ਆਪਾਂ ਹੁਣ ਤੁਹਾਡੇ ਅੰਦਰ ਵੇਖ ਕੇ ਆਏ ਹਾਂ ਦੁਕਾਨ ਦੇ ਵਿੱਚ, ਇਹ ਬੰਦ ਗੋਭੀ ਤੋਂ ਉਹਨੂੰ ਵਿੱਚ ਕੀੜੇ ਪਏ ਸੀ, ਉਹ ਉਹਦਾ ਮਤਲਬ ਕੀ ਰੀਜਨ ਤੁਸੀਂ ਲੈਂਦੇ ਆ ਵੀ?
ਹਾਂਜੀ, ਉਹ ਜਦੋਂ ਜੇ ਇੱਥੇ ਉਹੀ ਲੋਕ ਆਉਂਦੇ ਆ ਜਿਨ੍ਹਾਂ ਨੂੰ, ਇਹਨਾਂ ਲੋਕਾਂ ਨੂੰ, ਮੈਂ ਨਹੀਂ ਕਹਿੰਦਾ ਵੀ ਆਪਣੇ ਲੋਕਾਂ ਨੂੰ ਪਤਾ ਨੀ ਗਾ ਕਿਸੇ ਚੀਜ਼ ਦਾ, ਆਪਣੇ ਲੋਕ ਵੀ ਬੜੇ ਇੰਟੈਲੀਜੈਂਟ ਆ, ਬੜੇ ਤੇਜ਼, ਪਰ ਹੁਣ ਪਤਾ ਹੋ ਗਿਆ ਨਾ, ਅਸੀਂ ਤਾਂ ਚਿਰ ਦੇ ਇੰਡੀਆ ਤੋਂ ਆਏ, ਹੁਣ ਘੱਟ ਹੀ ਜਾ ਹੁੰਦਾ ਉੱਥੇ।
ਪਤਾ ਪਤਾ। ਹੂੰ
ਪਰ ਇਹ ਲੋਕ ਖਾਣ ਪੀਣ ਦੇ ਮਾਮਲੇ 'ਚ ਆਪਣੇ ਨਾਲੋਂ ਥੋੜ੍ਹਾ ਜਿਹਾ ਵੱਖਰੇ ਆ, ਕੁਛ ਵੀ ਹੋ ਸਕਦਾ ਇਹਨਾਂ ਕੋਲ ਪੋਸੀਬਿਲਿਟੀ ਜ਼ਿਆਦੀ ਆ, ਜਾਂ ਕੁਛ ਯੂਰਪ 'ਚ ਆ ਜਿੱਦਾਂ ਹਰ ਇੱਕ ਬੰਦਾ ਜੋ ਚਾਹਵੇ ਉਹ ਖਰੀਦ ਸਕਦਾ।
ਹੂੰ ਹਾਂਜੀ।
ਇੰਡੀਆ ਵਿੱਚ ਚਲੋ ਕਈ ਲੋਕ ਨਹੀਂ ਚਾਹੁੰਦੇ ਹੋਇਆਂ ਵੀ ਔਰਗੈਨਿਕ ਨਹੀਂ ਖਰੀਦ ਸਕਦੇ, ਤੇ ਇਹ ਲੋਕ ਜੇ ਸ- ਸਮਾਨ ਦੇ ਵਿੱਚ ਆ ਕੇ ਸੁੰਡੀ ਦੇਖਦੇ ਆ ਤੇ ਖੁਸ਼ ਹੁੰਦੇ ਆ।
ਹੂੰ ਹੂੰ ਖੁਸ਼ ਹੁੰਦੇ ਵੀ ਇਹਦਾ ਮਤਲਬ ਇਹਨੂੰ ਸਪਰੇਅ ਨਹੀਂ ਕੀਤੀ।
ਹਾਂਜੀ, ਤੇ ਮੈਨੂੰ ਹੁਣ ਚੇਤਾ ਜਦੋਂ ਆਪਾਂ ਪਿੰਡਾਂ ਚੋਂ ਪਿੰਡਾਂ ਚੋਂ ਹੀ ਆਏ ਆ, ਤੇ ਜੇ ਆਪਣੇ ਕੋਈ ਪਿੰਡ ਫੇਰੇ ਵਾਲਾ ਆਉਂਦਾ ਹੁੰਦਾ ਸੀ, ਜੇ ਗੋਭੀ ਮੰਨ ਲਓ ਘਰੇ ਦੇ ਗਿਆ, ਜੇ ਕਿਤੇ ਮੈਂ ਆਪਦੀ ਮਾਤਾ ਦੀ ਗੱਲ ਕਰਦਾ, ਜੇ ਘਰੇ ਉਹ ਸੁੰਡੀ ਵਾਲਾ ਫੁੱਲ ਦੇ ਗਈ ਮਾਤਾ ਨੇ, ਮੈਂ ਮੇਰੇ ਮਗਰ ਭੱਜਣਾ ਸੀ ਮੈਂ ਖਰਾਬ ਦੇ ਗਿਆ।
ਹੂੰ ਤੇ ਸੁੰਡੀ ਵਾਲੇ ਆਪਾਂ ਆਪਾਂ ਸੁੱਟ ਦਿੰਦੇ ਹਾਂ।
ਇੱਥੇ ਇਹ ਸ਼ਾਬਾਸ਼ ਕਹਿਣਗੇ।
ਬੱਬੀ ਇਹਦਾ ਮਤਲਬ ਇਹਨੂੰ ਕੋਈ ਸਪਰੇਅ ਨਹੀਂ ਕੀਤੀ ਵੀ ਉਹ ਜਿਹੜਾ ਸੁੰਡੀ ਵਾਲਾ ਹਿੱਸਾ ਨੂੰ ਕੱਟ ਦੋ, ਬਾਕੀ ਉਹਨੂੰ ਵਰਤ ਲਓ।
ਹਾਂਜੀ ਹਾਂ, ਸੁੰਡੀ ਤਾਂ ਹੀ ਜੀਂਦੀ ਆ, ਬਾਕੀ ਖਾ ਲਓ। ਹਾਂ ਬਈ ਇਹ ਸਬਜ਼ੀ ਨੂੰ ਦਵਾਈ ਨਹੀਂ ਪਾਈ ਹੋਈ, ਇਹ ਤਾਂ ਨਾਰਮਲ ਹੈ, ਕਿਉਂਕਿ ਜਿਹੜਾ ਇਹ ਬੰਦੇ ਨੂੰ ਤਾਂ ਆਪਾਂ ਭੁਲੇਖਾ ਲੱਗ ਸਕਦਾ, ਸੁੰਡੀ ਨੂੰ ਤਾਂ ਨਹੀਂ ਲੱਗਦਾ।
ਹੂੰ ਹੂੰ
ਉਹ ਤਾਂ ਉਹਨੇ ਜੇ ਦਵਾਈ ਪਾਈ ਹੋਈ ਆ, ਉਹ ਉਧਰ ਨੂੰ ਜਾਣਾ ਨਹੀਂ, ਜਾਂ ਜੇ ਹੋਊਗੀ ਉੱਥੋਂ ਮਰ ਜੂਗੀ।
ਮਰ ਜੂ।
ਤੇ ਇਹਦਾ ਕਰਕੇ ਕਈ ਵਾਰੀ ਹੁਣ ਸਾਡੇ ਘਾਹ ਬਹੁਤ ਆ, ਕਈ ਕਹਿੰਦੇ ਵੀ ਤੁਸੀਂ ਰੌਂਡ ਮਾਰਦੇ ਹੋ ਇੱਦਾਂ। ਮੈਂ ਕਿਹਾ ਵੀ ਘਾਹ ਦੀ ਤਾਂ ਅਸੀਂ ਰੋਟੀ ਖਾਂਦੇ ਹਾਂ।
ਹਾਂ।
ਜੇ ਖੱਤਿਆਂ 'ਚ ਘਾਹ ਹੈਗਾ ਆ, ਫਸਲ ਸਾਡੀ ਥੋੜ੍ਹੀ ਜਿਹੀ ਖਰਾਬ ਆ, ਜਾਂ ਮੱਛਰ ਨੇ ਖਾਧੀ ਆ, ਜਾਂ ਸੁੰਡੀਆਂ ਨੇ ਖਾਧੀ ਆ, ਉਹ ਲੋਕ ਖੱਤਿਆਂ 'ਚ ਜਾ ਕੇ ਦੇਖਦੇ ਵੀ ਆ।
ਹੂੰ ਹਾਂ
ਫਿਰ ਉਹਦਾ ਕਰਕੇ ਆਉਂਦੇ ਲੋਕ ਇੱਥੇ, ਨੇ ਤਾਂ ਉਹ ਥਾਂ ਥਾਂ ਦੁਕਾਨਾਂ ਤਾਂ ਖੁੱਲ੍ਹੀਆਂ ਮਾਰਕੀਟਾਂ 'ਚ ਹੁਣ ਸਾਰੇ, ਜਿਹੜੀ ਤੁਸੀਂ ਮਾਰਕੀਟ ਜਾਓਗੇ ਹਰ ਇੱਕ ਥਾਂ ਸਾਰਾ ਕੁਝ ਮਿਲ ਜਾਂਦਾ।
ਹਾਂ। ਨਹੀਂ ਵੇਖਿਆ ਉਹ ਅੰਦਰ ਖੀਰੇ ਖਾ ਕੇ ਵੇਖੇ ਸੀ, ਆਰਗੈਨਿਕ, ਕੋਈ ਸਪਰੇਅ ਨਹੀਂ ਕੀਤੀ, ਕਿੰਨਾ ਮਿੱਠਾ ਖੀਰਾ, ਨਹੀਂ ਤੇ ਖੀਰੇ ਇੰਨੇ ਮਿੱਠੇ ਹੁੰਦੇ ਹੀ ਨਹੀਂ ਹੈ, ਹਨਾ।
ਹਾਂਜੀ ਹਾਂਜੀ, ਦੂਜੀ ਗੱਲ ਤੁਸੀਂ ਦੇਖਿਆ ਉਹ ਛਿੱਲ ਨਾਲ ਨਹੀਂ ਖਾਧਾ।
ਤੋ ਇਹ ਵਧੀਆ ਗੱਲ ਹੈ ਤੁਹਾਡੇ ਵੱਲ ਵੇਖ ਕੇ ਆਪਾਂ ਤੁਹਾਡੇ ਨਾਲ ਅੱਜ ਗੱਲਬਾਤ ਕਰਨ ਦਾ ਮਤਲਬ ਵੀ ਤਾਂ ਵਾ ਵੀ ਜੇ ਕਿਤੇ ਪੰਜਾਬ 'ਚ ਵੀ ਆਪਣੇ ਵੀਰ ਦਾ ਕੰਮ ਸ਼ੁਰੂ ਕਰ ਦੇਣ ਤੇ ਬੜਾ ਵਧੀਆ ਹੋ ਸਕਦਾ ਵੀ ਜ਼ਮੀਨਾਂ ਆਪਣੇ ਕੋਲ ਸਾਡੇ ਪੰਜਾਬੀਆਂ ਕੋਲ ਉੱਥੇ ਚੰਗੀਆਂ ਖੁੱਲੀਆਂ ਸਗੋਂ, ਤੇ ਪੰਜਾਬ ਦੇ ਵਿੱਚ ਵੀ ਬਾਹਰੋਂ ਆਣ ਕੇ ਕਈ ਖੇਤੀ ਕਰਦੇ ਆ, ਤੇ ਪੰਜਾਬ ਦੇ ਵਿੱਚ ਵੀ ਦੇਖੋ ਅੱਜ ਦੇ ਸਮੇਂ ਜਿਹੜਾ ਗਾਹਕ ਆ ਨਾ, ਉਹ ਪੈਸੇ ਵੱਧ ਲਾਉਣ ਨੂੰ ਤਿਆਰ।
ਹਾਂਜੀ, ਇੰਡੀਆ ਦੇ ਵਿੱਚ ਵੀ ਕਿਉਂ ਨਹੀਂ। ਹਾਂਜੀ, ਬਹੁਤ ਇੰਡੀਆ ਦਾ। ਹਾਂਜੀ
ਅਸੀਂ ਜੇ ਗੁੜ ਦੀ ਗੱਲ ਹੀ ਕਰਦੇ ਆ, ਗੁੜ ਅੱਜ ਖੰਡ ਨਾਲੋਂ ਮਹਿੰਗਾ ਵਾ, ਸਾਰਿਆਂ ਨੂੰ ਪਤਾ, ਪਰ ਗੁੜ ਕੋਈ ਅਸਲੀ ਹੋਵੇ ਸੀ ਲੋਕ ਦਸ ਪੰਜ ਰੁਪਏ ਵੱਧ ਦੇ ਕੇ ਵੀ ਖਰੀਦਣਾ ਚਾਹੁੰਦੇ ਆ, ਵੀ ਕਿਉਂਕਿ ਲੋਕ ਚਾਹੁੰਦੇ ਵੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹਾਂਜੀ, ਵੱਧ ਦੇਣ ਨੂੰ ਤਿਆਰ ਆ। ਹਾਂਜੀ,
ਪਰ ਥੋੜ੍ਹੀ ਜਿਹੀ ਅਵੇਅਰਨੈਸ ਲੋਕਾਂ ਨੂੰ ਜਾਗਰਤੀ ਪੈਦਾ ਕਰਨ ਦੀ ਲੋੜ ਹੈਗੀ ਆ ਕਿ ਜੇ ਆਪਣੇ ਪੰਜਾਬ 'ਚ ਵੀ ਵੀਰ ਆਪਣੇ ਖੇਤੀ ਵੈਸੇ ਕਾਫੀ ਕਰ ਰਹੇ ਆ, ਪਰ ਜਿਹੜੇ ਨਹੀਂ ਆ ਉਹ ਵੀ ਉਹੀ ਕਰਨ ਤੇ ਆਪਾਂ ਮਤਲਬ ਪੰਜਾਬ ਵਿੱਚ ਵੀ ਸਭ ਕੁਝ ਕਰ ਸਕਦੇ ਆ।
ਸਹੀ ਗੱਲ। ਹਾਂ, ਜ਼ਰੂਰੀ ਹੈ। ਹਾਂਜੀ, ਕਰ ਰਹੇ ਹਾਂ। ਸਪਰੇਆਂ ਸਪਰੇਆਂ ਥੋੜ੍ਹੀਆਂ ਘਟਾਉਣ, ਕਿਉਂਕਿ ਆਪਣੇ ਦੂਜੇ ਬੱਚਿਆਂ ਨੇ, ਭਰਾਵਾਂ ਨੇ, ਆਪਣੇ ਜਿਹਨੂੰ ਵੇਚਦੇ ਉਹ ਵੀ ਆਪਣੇ ਹੀ ਆ ਜੀ।
ਸਪਰੇਆਂ ਘਟਾਉਣ, ਹਾਂ ਵੀ ਗੱਲ ਹੈ ਵੀ ਆ ਆ ਹਾਂ ਹਾਂਜੀ ਬਿਲਕੁਲ ਆਪਣੇ ਬਿਲਕੁਲ
ਤੇ ਬਾਕੀ ਕਈ ਵਾਰੀ ਜਦੋਂ ਜਿੰਨਾ ਕੁ ਮੈਂ ਇੱਥੇ ਸਿੱਖਿਆ ਆ, ਕਈ ਇਹੋ ਜਿਹੀਆਂ ਦਵਾਈਆਂ ਆਉਂਦੀਆਂ ਆ ਜਿਨ੍ਹਾਂ ਦਾ ਤਿੰਨ ਦਿਨ ਦਾ ਅਸਰ ਆ, ਕਈ ਦਵਾਈਆਂ ਇਹੋ ਜਿਹੀਆਂ ਜਿਨ੍ਹਾਂ ਦਾ ਵੀਹ ਦਿਨ ਦਾ ਅਸਰ ਆ।
ਉਹ ਜਾਣੀ ਤੇ ਅੰਦਰ ਹੀ ਆ ਨਾ ਫਿਰ ਵੀ।
ਹਾਂਜੀ, ਹੁਣ ਮੰਨ ਲਓ ਜੀ, ਹੁਣ ਇੱਥੇ ਮੁੰਡਾ ਇੱਕ ਆਇਆ ਸੀਗਾ ਇੰਡੀਆ ਤੋਂ, ਉਹ ਦੱਸਦਾ ਸੀ, ਕਹਿੰਦਾ ਵੀ ਜਦੋਂ ਅਸੀਂ ਗੋਭੀ ਲੈ ਕੇ ਜਾਂਦੇ ਆ ਮੰਡੀ,
ਹੂੰ ਹੂੰ
ਬਈ ਸੁੰਡੀ ਨਾ, ਜੇ ਸੁੰਡੀ ਆ ਗਈ ਤਾਂ ਉਹ ਆੜ੍ਹਤੀਏ ਨੇ, ਉਹ ਜਿਹੜਾ ਆੜ੍ਹਤੀਆ ਹੁੰਦਾ ਨਾ, ਉਹਨੇ ਚੱਲ ਉਹਨੇ ਬਿਲਕੁਲ ਨਹੀਂ ਸਮਾਨ ਲੈਣਾ, ਉੱਥੇ ਪਿਆ ਰਹਿ ਜਾਣਾ।
ਹੂੰ ਹੂੰ
ਹੁਣ ਇਕੱਲੇ ਜ਼ਿਮੀਂਦਾਰ ਨੂੰ ਨਹੀਂ ਮੈਨੂੰ ਲੱਗਦਾ ਰੋਕਿਆ, ਬਈ ਧਿਆਨ ਰੱਖਣਾ ਪੈਣਾ, ਜਿਹੜੇ ਲੋਕ ਆ ਉਹ ਵੀ ਮੰਗ ਕਰਨ।
ਮੰਗ ਕਰਨ,
ਜੇ ਮੰਨ ਲਓ ਹੁਣ ਤੁਸੀਂ ਮੰਡੀ ਗਏ ਆ, ਜਾ ਕੇ ਗੋਭੀ ਦੇਖੀ, ਤੁਸੀਂ ਇਕੱਲੀ ਉਹ ਦੇਖਣੀ ਵੀ ਕਿੰਨੀ ਸੋਹਣੀ ਆ, ਤੁਸੀਂ ਸੋਹਣੀ ਨਾ ਦੇਖੋ, ਦੇਖੋ ਉਹਨੂੰ ਪੁੱਛੋ ਵੀ ਇਹਦੇ ਵਿੱਚ ਕੋਈ ਸੁੰਡੀ ਸਾਂਡੀ ਪਾਈ ਕਿਉਂ ਹੈ ਨਹੀਂ।
ਹਾਂ, ਵੈਰੀ ਗੁੱਡ, ਹਾਂ
ਮੈਂ ਇਹ ਇੱਦਾਂ ਆ ਵੀ ਜਿੱਦਾਂ ਤੁਸੀਂ ਆਪ ਹੱਥ ਨਾਲ ਤਿਆਰ ਕੀਤੀ ਹੁੰਦੀ।
ਫਿਰ ਉਹ ਵੀ ਕਹੂਗਾ ਹਾਂ ਬਈ ਕੋਈ ਗੱਲ ਨਹੀਂ, ਇਹ ਸੁੰਡੀ ਵਾਲੀ ਵੀ ਆ, ਦਵਾਈ ਨਹੀਂ ਪਾਉਂਦੇ ਵੀ ਲੋਕਾਂ ਨੇ ਲੈ ਲੈਣੀ ਆ।
ਬਿਲਕੁਲ ਬਿਲਕੁਲ
ਹੁਣ ਜੇ ਮੰਨ ਲਾ ਉਹ ਵਿਚਾਰਾ ਸੁੰਡੀ ਵਾਲੀ ਤਿਆਰ ਬਗੈਰ ਆਰਗੈਨਿਕ ਤਿਆਰ ਕਰਦਾ, ਜੇ ਕਿਸੇ ਨੇ ਲਈ ਨਾ ਉਹ ਕੀ ਕਰੂ? ਉਹਨੇ ਵੀ ਆਪਦੇ ਖਰਚੇ ਪੂਰੇ ਕਰਨੇ ਹਨਾ। ਇਹ ਸਾਰਿਆਂ ਨੂੰ ਰਲ ਮਿਲ ਕੇ ਆਪਾਂ ਨੂੰ ਧਿਆਨ ਦੇਣ ਦੀ।
ਬਿਲਕੁਲ। ਇਹ ਸਾਰਿਆਂ ਨੂੰ ਬਿਲਕੁਲ ਧਿਆਨ ਦੇਣ ਦੀ ਲੋੜ ਵੀ ਜੇ ਕਿਤੇ ਤੁਸੀਂ ਮੰਡੀ ਜਾਂਦੇ, ਜੇ ਕੋਈ ਸਬਜ਼ੀ ਨੂੰ ਕੀੜਾ ਪਿਆ ਨਾ, ਤੇ ਉਹਨੂੰ ਵੇਖ ਕੇ ਖੁਸ਼ ਹੋ ਸਗੋਂ ਇਹਦਾ ਮਤਲਬ ਕੀੜਾ ਪਿਆ ਤਾਂ ਇਹਦਾ ਮਤਲਬ ਆ ਵੀ ਇਹਨੂੰ ਕੋਈ ਸਪਰੇਅ ਨਹੀਂ ਕੀਤੀ ਹੋਈ, ਵੀ ਇਹ ਤੁਹਾਡੇ ਖਾਣ ਯੋਗ ਹੈਗੀ ਹੈ।
ਹਾਂਜੀ ਹਾਂਜੀ। ਹੁਣ ਮੰਨ ਲਓ ਸਪਰੇਅ ਨਹੀਂ ਕੀਤੀ ਹੁਣ। ਹਾਂਜੀ
ਤਾਂ ਅੱਜ ਵੇਖਦੇ ਹਾਂ ਆਪਾਂ ਕਿ ਵੀ ਬੇਮੌਸਮੀ ਜਦੋਂ ਸਬਜ਼ੀਆਂ ਆਉਂਦੀਆਂ ਵਾ, ਉਹ ਉੱਤੇ ਜ਼ੋਰ ਕਿੰਨਾ ਲੱਗਦਾ।
ਹਾਂਜੀ
ਜਿਵੇਂ ਗੋਭੀ ਚਿੱਟੀ, ਜਦੋਂ ਗੋਭੀ ਵੇਂਹਦੇ ਆ ਮਾਰਕੀਟ 'ਚ, ਸਾਡੇ ਬੰਦੇ ਕਿੰਨੇ ਖੁਸ਼ ਹੋ ਜਾਂਦੇ ਆ।
ਹਾਂਜੀ।
ਅਸੀਂ ਹਰਿਆਣੇ ਗਏ ਸੀ ਆ ਸਰਦੀਆਂ ਦੇ ਵਿੱਚ ਸਮਾਗਮ ਕਰਨ, ਉਹ ਪਿੰਡ ਸਾਰਾ ਹੀ ਭਿੰਡੀਆਂ ਦੀ ਖੇਤੀ ਕਰਦਾ ਆ।
ਠੀਕ ਹੈ ਜੀ।
ਵੀਡੀਓ ਵੀ ਵੀਰ ਸੁਣਨਗੇ।
ਵਾਹ ਜੀ ਵਾਹ। ਠੀਕ ਹੈ,
ਮਿਉਂਦ ਕਲਾ ਪਿੰਡ, ਮਿਉਂਦ ਕਲਾ ਪਿੰਡ ਆ ਜੀ ਹਰਿਆਣੇ 'ਚ। ਪੂਰਾ ਪਿੰਡ ਹੀ ਲਗਭਗ ਉਹ ਖੇਤੀ ਕਰਦਾ ਇਹਦੀ ਭਿੰਡੀਆਂ ਦੀ।
ਠੀਕ ਹੈ,
ਅੱਛਾ, ਉਦੋਂ ਭਿੰਡੀ ਬੀਜ ਰਿਹਾ ਸੀ ਜਦੋਂ ਅਸੀਂ ਗਏ, ਭਿੰਡੀ ਉਹ ਲਾ ਰਿਹਾ ਸੀ ਤੇ ਉੱਪਰ ਉਹਨਾਂ ਨੇ ਕਵਰ ਕਰਤਾ ਉਹਨੂੰ।
ਠੀਕ ਹੈ,
ਅਸੀਂ ਕਿਹਾ ਵੀ ਇਹ ਕਿੱਦਾਂ? ਕਹਿੰਦੇ ਹੁਣ ਇਹ ਸਰਦੀ ਪੂਰੀ ਥੱਲੇ ਢੱਕੀ ਰਹਿਣੀ ਆ, ਜਦੋਂ ਮਤਲਬ ਜਨਵਰੀ ਦਾ ਮਹੀਨਾ ਸਮਾਪਤ ਹੋਣਾ, ਫਰਵਰੀ ਸ਼ੁਰੂ ਹੋਣਾ, ਇਹ ਉਤੋਂ ਉਹ ਲਿਫਾਫਾ ਜਿਹੜਾ ਉਤੋਂ ਲਾਹ ਦੇਣਾ ਵਾ, ਇੱਕਦਮ ਇਹ ਭਿੰਡੀਆਂ ਦੇ ਬੂਟੇ ਨੇ ਫੈਲਣਾ। ਜਿਹੜੀ ਉਹ ਪਹਿਲੀ ਭਿੰਡੀ ਆਉਂਦੀ ਆ ਨਾ, ਉਹ ਫਿਰ ਜਦੋਂ ਉਹ ਫਿਰ ਇਦਾਂ ਕਹਿੰਦੇ ਵੀ ਇਹ ਡਾਲਰ ਨੂੰ ਕਿਲੋ ਆ, ਯਾਨੀ ਕਿ ਮਤਲਬ ਉਹਨੂੰ ਇਦਾਂ ਮੰਨਦੇ ਹੋ। ਉਹ ਸਾਨੂੰ ਉਹਨੇ ਆਪਣੀ ਭਾਸ਼ਾ ਦੱਸੀ, ਉਹ ਬਜ਼ੁਰਗ ਦੱਸਿਆ, ਕਹਿੰਦਾ ਵੀ ਅਸੀਂ ਇਹਨੂੰ ਫਿਰ ਉਦੋਂ ਮੰਨਦੇ ਵੀ ਇਹ ਇਹ ਜਿਹੜੀ ਪਹਿਲੀ ਟੁੱਟਣੀ ਆ ਨਾ, ਇਹ ਡਾਲਰ ਨੂੰ ਕਿਲੋ ਜਾਣੀ, ਯਾਨੀ ਕਿ ਅੱਸੀ ਪਚਾਸੀ ਸੌ ਰੁਪਏ ਕਿਲੋ ਜਾਣੀ ਸਾਡੀ ਭਿੰਡੀ।
ਠੀਕ ਹੈ ਜੀ, ਠੀਕ ਹੈ ਜੀ। ਵਾਹ ਜੀ ਵਾਹ। ਠੀਕ ਹੈ।
ਤੇ ਉਹ ਕਹਿੰਦੇ ਵੀ ਅਸੀਂ ਤੇ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਮਤਲਬ ਕੱਢਦੇ ਆ।
ਭਿੰਡੀ ਚੋਂ ਕੱਢਦੇ ਨੇ।
ਤੇ ਉਹਦੇ ਨਾਲ ਪਹਿਲੀ ਵਾਰੀ ਅਸੀਂ ਇਹ ਖੇਤੀ ਕੀਤੀ ਤੇ ਸਾਨੂੰ ਕਈਆਂ ਨੇ ਹੱਸੇ ਵੀ, ਮਜ਼ਾਕ ਵੀ ਕੀਤਾ, ਹੌਲੀ ਹੌਲੀ ਸਾਰਾ ਪਿੰਡ ਹੀ ਲਾਉਣ ਲੱਗ ਪਿਆ ਤੇ ਵਪਾਰੀ ਪਿੰਡ ਹੀ ਆਉਣ ਲੱਗ ਪਿਆ।
ਹਾਂ ਵੀ ਇਹ ਕਰਨ ਲੱਗ ਪਏ।
ਵਪਾਰੀ ਪਿੰਡੋਂ ਹੀ ਆਣ ਕੇ ਤੇ ਉਹ ਆਪਣੀਆਂ ਗੱਡੀਆਂ ਤੇ ਲੈ ਕੋਈ ਦੂਰ ਦੂਰ ਤੱਕ ਲੈ ਕੇ ਜਾਂਦੇ ਆ, ਮਤਲਬ ਦਿੱਲੀ ਤੱਕ, ਜੰਮੂ ਕਸ਼ਮੀਰ ਤੱਕ, ਦੂਰ ਦੂਰ ਤੱਕ ਉਹਨਾਂ ਦੀ ਭਿੰਡੀ ਜਾਂਦੀ ਆ, ਦੂਜੀਆਂ ਸਟੇਟਾਂ 'ਚ ਵੀ ਜਾਂਦੀ ਆ।
ਠੀਕ ਹੈ। ਹਾਂ
ਤਾਂ ਕਹਿਣ ਦਾ ਭਾਵ ਆ ਵੀ ਮਿਹਨਤ ਕਰਨ ਵਾਲਾ ਬੰਦਾ ਚਾਹੀਦਾ। ਬਾਕੀ ਤੁਸੀਂ ਸੰਘਰਸ਼ ਕੀਤਾ ਜੀ, ਬਾਕੀ ਇਹ ਵੀਰ ਤੁਹਾਡੇ ਨਾਲ ਆ, ਹੈਂ, ਤੁਹਾਡਾ ਟੀਮ ਵਰਕ ਆਪਣਾ ਤੇ ਬਹੁਤ ਵਧੀਆ।
ਹਾਂਜੀ, ਮਿਹਨਤ। ਹਾਂਜੀ ਹਾਂਜੀ। ਇਕੱਲਾ ਬੰਦਾ ਤਾਂ ਕੋਈ ਨਹੀਂ ਵੱਡਾ ਹੁੰਦਾ, ਇਕੱਲਾ ਕੋਈ ਨਹੀਂ ਕੁਝ ਕਰ ਸਕਦਾ।
ਹਾਂ, ਨਹੀਂ ਬਹੁਤ ਸੋਹਣੀ ਗੱਲ ਆ।
ਹੁਣ ਇਹ ਸਾਂਭਦੇ ਆ ਕੰਮ ਸਾਰਾ ਤੇ ਮੈਂ ਇਹਨਾਂ ਦੇ ਨਾਲ ਹੁਣ ਤੱਕ ਰਾਤ ਦਿਨ ਮੈਂ ਵੀ ਕੰਮ ਨਾਲ ਕਰਾਇਆ।
ਹਾਂ,
ਹੁਣ ਥੋੜ੍ਹਾ ਜਿਹਾ ਜਿੱਦਾਂ ਕਹਿ ਦਈਏ ਵੀ ਮੈਂ ਬਾਰਾਂ ਤੇਰਾਂ ਸਾਲ ਰਾਤ ਦਿਨ ਕੰਮ ਕੀਤਾ, ਅਠਾਰਾਂ ਅਠਾਰਾਂ ਘੰਟੇ, ਇਹ ਸਿੱਖੀ ਜਾਂਦੇ।
ਹੂੰ ਇਹ ਹੁਣ ਸਿੱਖ ਇਹ ਸਿੱਖਦੇ ਵੀ ਵੀਰ ਨਾ।
ਹੁਣ ਥੋੜ੍ਹਾ ਜਿਹਾ ਮੈਨੂੰ ਇਹ ਸਾਹ ਦਵਾ ਰਿਹਾ ਜਿੱਦਾਂ ਮਾੜਾ ਜਿਹਾ।
ਵਾਹ ਵਾਹ,
ਹਾਂਜੀ, ਕਿਉਂਕਿ ਤੁਹਾਨੂੰ ਪਤਾ ਇਕੱਲੇ ਬੰਦੇ ਨੇ ਇੰਨਾ ਕੁਝ ਦੇਖਣਾ ਔਖਾ ਹੋ ਜਾਂਦਾ।
ਨਹੀਂ ਵਧੀਆ। ਤੇ ਫਿਰ ਇਹ ਜਿਹੜੀ ਤੁਸੀਂ ਦੁਕਾਨ ਖੋਲਦੇ ਆ, ਇਸ ਇਹਦਾ ਕੋਈ ਟਾਈਮ ਵੀ ਇੰਨੇ ਵਜੇ ਖੁੱਲ੍ਹ, ਕਿੰਨੇ ਵਜੇ?
ਹਾਂਜੀ, ਟਾਈਮ ਹੈ ਸਵੇਰ ਨੂੰ ਸਾਢੇ ਅੱਠ ਵਜੇ ਖੋਲ੍ਹਦੇ ਹਾਂ ਤੇ ਸਰਦੀਆਂ ਨੂੰ ਸ਼ਾਮ ਨੂੰ ਸਾਢੇ ਸੱਤ ਬੰਦ ਕਰਦੇ, ਸਾਰਾ ਦਿਨ ਖੁੱਲ੍ਹੀ ਰਹਿੰਦੀ ਹੈ।
ਹਾਂ, ਤੇ ਉਹਦੇ 'ਚ ਤੁਸੀਂ ਓਨੀ ਕੀ ਤੋੜਨੀ, ਓਨੀ ਕੀ ਰੱਖੀ ਜਾਣੀ ਹੈ?
ਹਾਂਜੀ ਹਾਂਜੀ, ਸਵੇਰ ਨੂੰ ਤੋੜ ਲਈ ਦੀ, ਪਤਾ ਹੁੰਦਾ ਇਹਨਾਂ ਨੂੰ ਕਿੰਨੀ ਕੁ ਲੱਗਣੀ ਮੁੰਡਿਆਂ ਨੂੰ।
ਓਕੇ।
ਪਿੱਛੇ ਆਪਣੇ ਫਰਿੱਜਾਂ ਵੀ ਬਣੀਆਂ।
ਵੀ ਜਿਵੇਂ ਆਮ ਦੁਕਾਨ ਵਾਲਿਆਂ ਦੀ ਸਬਜ਼ੀ ਕਈ ਵਾਰੀ ਜ਼ਿਆਦੀ ਉਹ ਹੁੰਦੀ ਉਹਨਾਂ ਕੋਲ, ਤੇ ਉਹਨਾਂ ਨੂੰ ਫਿਰ ਸੁੱਟਣੀ ਪੈਂਦੀ, ਇਦਾਂ ਦੀ ਨੌਬਤ ਨਹੀਂ ਆਉਂਦੀ?
ਫਿਰ ਨਹੀਂ, ਕਿਤੇ ਥੋੜ੍ਹੀ ਬਹੁਤੀ ਜੇ ਬਚਦੀ ਆ, ਆਪਣੇ ਕੋਲ ਜਾਨਵਰ ਰੱਖੇ ਆ, ਜਾਨਵਰਾਂ ਨੂੰ ਪਾ ਦਈਦੀ।
ਹੂੰ ਅੱਛਾ, ਕਿਹੜੇ ਕਿਹੜੇ ਰੱਖੇ ਜਾਨਵਰ ਇੱਥੇ?
ਆਪਣੇ ਕੋਲ ਕੁੱਕੜ ਰੱਖੇ ਆ, ਕੁਕੜੀਆਂ ਆਂਡਿਆਂ ਲਈ, ਬੱਕਰੀਆਂ ਰੱਖੀਆਂ ਦੋ ਕੁ, ਬੱਤਖਾਂ ਰੱਖੀਆਂ, ਮੋਰ, ਗਾਂ ਗਾਂ ਰੱਖੀ ਆ ਇੱਕ, ਤੇ ਉਹਨਾਂ ਨੂੰ ਪਾ ਦਈਦਾ, ਖੁਸ਼ ਹੋ ਕੇ ਖਾ ਲੈਂਦੇ।
ਹੂੰ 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 ਮੋਰ, ਵਾਹ ਵਾਹ, ਨਾਲੇ ਜੀ ਲੱਗਾ ਰਹਿੰਦਾ ਨਾ।
ਹਾਂਜੀ, ਤੇ ਉਹ ਏਦਾਂ ਵੇਸਟ ਨਹੀਂ ਜਾਂਦੀ।
ਹਾਂਜੀ, ਹਾਂ। ਇਹ ਸਾਰੇ ਵੀਰ ਕਿਹੜੇ ਕਿਹੜੇ ਇਲਾਕੇ ਚੋਂ?
ਬਾਕੀ
ਤੁਹਾਡਾ ਕਿਹੜਾ ਪਿੰਡ ਹੈ ਇਹਨਾਂ ਵੀਰ ਦਾ?
ਮੇਰਾ ਤਰਨ ਤਾਰਨ।
ਨਾਂ ਦੱਸੋ ਆਪਣਾ।
ਮੇਰਾ ਨਾਮ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ,
ਹਾਂਜੀ।
ਹਾਂਜੀ
ਖਾਸ ਤਰਨ ਤਾਰਨ।
ਹਾਂਜੀ, ਖਾਸ ਹੀ ਹੈ।
ਪਿੰਡ ਕਿਹੜਾ?
ਪਹਿਲਾਂ ਪਿੰਡ ਰਹਿੰਦੇ ਸੀ, ਲੋਕਾ ਪਿੰਡ ਪਹਿਲਾਂ।
ਲੋਕਾ ਪਿੰਡ।
ਹਾਂਜੀ, ਹੁਣ ਸ਼ਹਿਰ ਜਾ ਕੇ।
ਹੁਣ ਹੁਣ ਸ਼ਹਿਰ ਆ ਗਏ। ਓਕੇ, ਤੁਸੀਂ ਜੀ?
ਜੀ, ਮੇਰਾ ਪਿੰਡ ਮਹਿਤਪੁਰ ਹੈ ਜੀ।
ਮਹਿਤਪੁਰ।
ਹਾਂਜੀ।
ਕੀ ਸ਼ੁਭ ਨਾਮ ਵੀਰ?
ਮੇਰਾ ਕੁਲਦੀਪ ਹੈ ਜੀ।
ਜ਼ਿਲ੍ਹਾ ਕਿਹੜਾ?
ਮੇਰਾ ਨਵਾਂ ਸ਼ਹਿਰ ਜੀ।
ਨਵਾਂ ਸ਼ਹਿਰ। ਅੱਛਾ, ਤੁਹਾਡਾ ਭਾਜੀ?
ਹਾਂਜੀ। ਬੇਗੋਵਾਲ ਪਿੰਡ ਹੈ,
ਬੇਗੋਵਾਲ, ਆਪਣਾ ਦਾ ਪਲਾਸ ਲਾ।
ਡਿਸਟ੍ਰਿਕਟ ludhiana.
ਅੱਛਾ, ਇਹ ਅੱਛਾ, ਇਹ ਬੇਗੋਵਾਲ ਹੋਰ ਵਾ।
ਹਾਂਜੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ। ਤੁਹਾਨੂੰ ਕਿੰਨੇ ਸਾਲ ਹੋ ਗਏ ਜੀ?
ਮੈਨੂੰ ਪੱਚੀ ਸਾਲ ਹੋ ਗਏ।
ਅੱਛਾ ਜੀ।
ਹਾਂ,
ਤੁਹਾਡਾ ਵੀਰ?
ਆਪਣਾ ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ।
ਗੜ੍ਹ ਸ਼ੰਕਰ, ਵਧੀਆ। ਕੀ ਸ਼ੁਭ ਨਾਮ ਵੀਰ ਆਪਣਾ?
ਰਾਜਪਾਲ।
ਰਾਜ
ਰਾਜਕੁਮਾਰ, ਵਧੀਆ। ਤੁਹਾਡਾ ਵੀਰ? ਹਾਂਜੀ, ਹੈ ਵਰਿੰਦਰ ਸਿੰਘ।
ਵਰਿੰਦਰ ਸਿੰਘ। ਵਰਿੰਦਰ ਸਿੰਘ।
ਕਿਹੜਾ ਇਲਾਕਾ ਆਪਣਾ?
ਨਵਾਂ
ਨਵਾਂ ਸ਼ਹਿਰ। ਵਾਹ। ਤੁਹਾਡਾ ਵੀਰ?
ਪ੍ਰਧਾਨਾ ਪਿੰਡ।
ਰਾਜਕੁਮਾਰ। ਕਿਹੜਾ ਪਿੰਡ ਆਪਣਾ? ਖਾਸ ਨਕੋਦਰ। ਅੱਛਾ, ਵੈਰੀ ਗੁੱਡ, ਵਧੀਆ ਵਧੀਆ। ਤੁਹਾਡਾ ਵੀਰ?
ਸ਼ਹਿਰ। ਨਕੋਦਰ ਏਰੀਆ ਜੀ, ਜੀ ਪਿੰਡ ਆ।
ਹਾਂ, ਇਹ ਤੁਸੀਂ ਨਕੋਦਰ ਵਾਲੇ ਬੰਦੇ ਵਾਹਵਾ ਇਕੱਠੇ ਕੀਤੇ ਨਾ।
ਹਾਂਜੀ ਹਾਂਜੀ,
ਹੈਂ, ਆ ਨਕੋਦਰ ਵਾਲੇ। ਹਾਂਜੀ, ਤੁਹਾਡਾ ਵੀਰ?
ਹਰਜੋਤ ਸ਼ੰਕਰ।
ਅੱਛਾ, ਸ਼ੰਕਰ, ਉਹ ਵੀ ਨਕੋਦਰ ਲੱਗੇ ਨਾ।
ਉਧਰ ਨਾਲ ਹੀ ਆ ਜੀ,
ਵਾਹ ਵਾਹ ਵਾਹ। ਚਲੋ, ਮਾਜਰਾ ਸਿੰਘ ਇੱਕੋ ਹੀ ਹੈ ਨਾ। ਵਾਹ, ਚਲੋ,
ਕਿਉਂਕਿ ਜਿਹੜਾ ਦੁਆਬਾ ਏਰੀਆ ਉਹ ਕਾਫੀ ਪਹਿਲਾਂ ਦਾ ਸ਼ੁਰੂ।
ਬੜਾ ਪਹਿਲਾਂ ਆਇਆ ਜੀ ਦੁਆਬਾ ਦੇ ਪਿੰਡਾਂ ਦੇ ਪਿੰਡ ਅਸੀਂ ਹੁਣ ਜਾਂਦੇ ਹਾਂ ਸਮਾਊ ਕਰਨ, ਤੇ ਪੂਰਾ ਪੂਰਾ ਪਿੰਡ ਹੀ ਆ।
ਹਾਂਜੀ, ਬਹੁਤ ਪਹਿਲਾਂ ਆਇਆ ਪਿੰਡ। ਹਾਂ ਹਾਂਜੀ,
ਅਸੀਂ ਆਪਣੇ ਆ ਭੁਲੱਥ ਦੇ ਏਰੀਏ ਜਦੋਂ ਜਾਂਦੇ ਆ, ਉਹ ਕੋਠੀਆਂ ਬਹੁਤ ਟੌਪ ਦੀਆਂ ਪਈਆਂ ਤੇ ਉਹਦੇ ਚੋਂ ਕਈ ਕਈ ਘਰ ਜਿਹੜੇ ਲੋਕ ਲੱਗੇ ਹੋਏ ਜਾਂ ਕੋਈ ਬਜ਼ੁਰਗ ਹੈਗਾ ਕੋਈ, ਇਹ ਤੇ ਗੱਲ ਪੁਰਾਣੇ ਆਏ ਆ।
ਲੋਕ ਹੀ ਲੱਗੇ ਜ਼ਿਆਦਾ। ਸਾਡੇ ਵੀ ਪਿੰਡ ਇਦਾਂ ਹੀ ਆ,
ਮਾਝੇ ਵਾਲਿਆਂ ਨੂੰ ਪਤਾ ਹੋਣ ਲੱਗਾ ਨਾ ਹਰੀ ਬਾਹਰ ਵੀ ਹੈਂ, ਬਿਆਸ ਦਰਿਆ ਤੋਂ ਪਰਲੇ ਬੰਨੇ ਹੁਣ ਪਤਾ ਲੱਗਾ ਉਹਨਾਂ ਨੂੰ ਵੀ ਬਾਹਰ ਵੀ ਵੀ ਇਹ ਤੋਂ ਅੱਗੇ ਵੀ ਹੈਗਾ।
ਇਹ ਹੌਲੀ ਹੌਲੀ ਹੁਣ ਹਾਂਜੀ ਸ਼ੁਰੂ ਹੋਏ। ਹਾਂਜੀ, ਹੌਲੀ ਹੌਲੀ ਆ ਰਿਹਾ ਜ਼ਿਆਦਾ। ਦੁਆਬੇ ਦੇ ਪਹਿਲਾਂ ਆਏ ਸੀ ਤੇ ਚਲੋ ਹੌਲੀ ਹੌਲੀ ਜਿੱਦਾਂ ਪਤਾ ਲੱਗੀ ਜਾਂਦਾ ਆਈ ਜਾਂਦੇ ਆ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਜੀ, ਬੜਾ ਚੰਗਾ ਲੱਗਾ ਵੀ ਅਸੀਂ ਅੱਜ ਅੱਜ ਅਸੀਂ ਆਏ ਆ ਜੀ ਇਹਨਾਂ ਦੇ ਵੇਖਣ ਵਾਸਤੇ। ਕਿਉਂ ਬਿੱਟੂ ਭਾਜੀ? ਹਾਂਜੀ, ਇਹ ਵੀ ਬੜੀ ਚੜ੍ਹਦੀ ਕਲਾ ਵਾਲੇ ਸਾਡੇ ਵੀਰ ਆ ਜੀ ਬਿੱਟੂ ਭਾਜੀ।
ਹਾਂ ਬਾਈ, ਉਹਨਾਂ ਨੂੰ ਕਿੰਨੇ ਸਾਲ ਹੋ ਗਏ ਆ, ਸਾਡੇ ਤੋਂ ਵੀ ਕਿੰਨੇ ਚਿਰ ਪਹਿਲਾਂ ਦੇ ਆਏ ਆ ਭਾਜੀ ਹੁਣੀ।
ਹਾਂਜੀ ਹਾਂਜੀ, ਕਿੰਨੇ ਸਾਲ ਹੋ ਗਏ। ਹਾਂ ਹਾਂਜੀ,
ਵਾਲ ਇੱਥੇ ਚਿੱਟੇ ਹੋ ਗਏ ਇਹਨਾਂ ਦੇ।
ਇਹ
ਅੱਜ ਅਸੀਂ ਆਏ ਆ ਜੀ ਆਪਣੇ ਭਾਈ ਤਰਲੋਚਨ ਸਿੰਘ ਹੁਣਾਂ ਦੇ ਤੇ ਫਾਰਮ ਦੇ ਵਿੱਚ ਤੇ ਵੇਖ ਕੇ ਆਏ ਤੇ ਹੁਣ ਹੁਣ ਅੱਗੇ ਤੁਹਾਨੂੰ ਭਾਈ ਮਨਜੀਤ ਸਿੰਘ ਤੇ ਭਾਈ ਦਵਿੰਦਰ ਸਿੰਘ ਉਹਨਾਂ ਦੀ ਬੇਕਰੀ ਵਿਖਾਵਾਂਗੇ ਵੀ ਕਿੱਦਾਂ ਸੋਹਣੀਆਂ ਸੋਹਣੀਆਂ ਮਠਿਆਈਆਂ ਤਿਆਰ ਕਰਦੇ ਆ।
ਹਾਂ, ਉੱਥੇ ਵੀ ਹਾਂ ਟਾਹਲੀ ਨੂੰ ਖਾਣਾ ਹੈ।
ਤੇ ਫਿਰ ਹੈਂ ਮਤਲਬ ਇਹ ਇਹ ਸਬਜ਼ੀਆਂ ਖਵਾਉਂਦੇ ਤੇ ਭਾਜੀ ਮਠਿਆਈ ਖਵਾਉਂਦੇ ਆ।
ਮੈਂ ਜਦੋਂ ਵੀ ਜਾਂਦਾ ਲੈ ਕੇ ਆਈ ਦੀਆਂ ਫ੍ਰੀ 'ਚ।
ਹੈਂ, ਭਾਈ ਮਨਜੀਤ ਸਿੰਘ ਹੁਣੀ ਤੜਕੇ ਅੱਗੇ ਹੱਸਣ ਡਿਆ ਸੀ, ਅਸੀਂ ਅੱਗੇ ਹੱਸਣ ਡਿਆ ਸੀ, ਅਸੀਂ ਆਉਂਦਿਆਂ ਗੱਲ ਕੀਤੀ, ਕਹਿੰਦੇ ਸਬਜ਼ੀ ਆਪਣੇ ਕੋਲ ਅੱਜ ਅੱਜ ਫੇਰ ਵਾਧੂ ਹੋ ਜਾਣੀ ਹੈ।
ਹਾਂਜੀ,
ਉਹ ਭਾਵੇਂ
ਹਾਂਜੀ,
ਹੈਂ।
ਦੇਣੀ ਹੋਵੇ ਨਾ ਦੇਣੀ ਹੋਵੇ।
ਅੱਛਾ, ਆਪ ਪਿਛਲੇ ਪਿੰਡ ਆਪਾਂ ਗਏ ਸੀ, ਉੱਥੇ ਬੜੀ ਕਮਾਲ ਦੀ ਗੱਲ ਹੋਈ।
ਹਾਂਜੀ।
ਉਹਨਾਂ ਦੱਸੀ ਆਪਾਂ ਨੂੰ ਵੀ ਇੱਥੇ ਭਾਜੀ ਅਸੀਂ ਸਬਜ਼ੀ ਸਾਨੂੰ ਕਿਸੇ ਨੂੰ ਮੁੱਲ ਨਹੀਂ ਲੈਣੀ ਪੈਂਦੀ, ਵੀ ਜਿੰਨਾ ਕੋਲ ਆਲੂ ਆ ਉਹ ਆਲੂ ਦੇ ਜਾਂਦਾ ਤੇ ਖੀਰੇ ਲੈ ਜਾਂਦਾ, ਤੇ ਜਿੰਨਾ ਕੋਲ ਟਮਾਟਰ ਆ ਉਹ ਟਮਾਟਰ ਦੇ ਕੇ ਤੇ ਗੰਢੇ ਲੈ ਜਾਂਦਾ। ਆਂਦਾ ਇੱਥੇ ਸਾਨੂੰ ਕਿਸੇ ਨੂੰ ਇੱਕ ਦੂਜੇ ਕੋਲੋਂ, ਮਤਲਬ ਜਿਹਦੇ ਕੋਲ ਦੁੱਧ ਵਾ ਉਹ ਦੇ ਦੁੱਧ ਦੇ ਕੇ ਸਬਜ਼ੀ ਲੈ ਜਾਂਦਾ। ਮਤਲਬ ਇਹ ਕਿੱਡੀ ਵੱਡੀ ਗੱਲ ਆ ਵੀ ਇੱਥੇ ਸਾਡੇ ਸਾਰੇ ਹੈਂ।
ਵਧੀਆ ਆ। ਅਸੀਂ ਵੀ ਇਹਨਾਂ ਨਾਲ ਇਦਾਂ ਹੀ ਕਰਦੇ ਜੀ, ਕਰਨੇਤੀਆਂ ਉਹ ਮਠਿਆਈ ਲੈ ਕੇ ਉਹਨਾਂ ਨੂੰ ਸਬਜ਼ੀ ਦੇ ਦਿੱਤੀ।
ਨਹੀਂ, ਆਹ ਤੁਹਾਡੇ ਆ ਸਮਾਗਮਾਂ ਦੇ ਵਧੀਆ ਸਮਾਗਮਾਂ ਦੇ ਇਕੱਠ ਤੋਂ ਵੀ ਪਤਾ ਲੱਗਾ ਵਾ ਵੀ ਇਹ ਤੁਸੀਂ ਪੂਰਾ ਪਿੰਡਾਂ ਦੇ ਪਿੰਡ ਹੀ ਵਸਾ ਕੇ ਬੈਠੇ ਆ ਸਾਰੇ ਵੀਰ ਸਾਡੇ, ਹਨਾ।
ਹਾਂਜੀ ਹਾਂਜੀ, ਦੇਖਿਆ ਕਿੰਨੇ ਕਾਫੀ ਇਕੱਠ ਹੋਇਆ ਆਪਣੇ ਤੋਂ। ਚਲੋ ਕੁਛ ਤੁਹਾਨੂੰ ਲੋਕੀ ਪਿਆਰ ਕਰਦੇ ਆ ਤੇ ਕੁਛ ਨਹੀਂ, ਯਾਨੀ ਕਿ ਜ਼ਿਆਦਾ ਹੀ ਪਿਆਰ ਕਰਦੇ ਕਰਕੇ ਆਪਣਾ। ਮੈਂ ਤਾਂ ਬੜੀ ਵਾਰੀ ਗਿਆ, ਬੜੀ ਆ ਤੁਹਾਡੇ ਨਾਲ ਹੁਣ ਜਾਂਦੇ ਆ, ਦੇਖਿਆ ਜਾਂ ਇਕੱਠ ਤੇ ਆਪਾਂ ਜਿੰਨੇ ਵੀ ਪ੍ਰੋਗਰਾਮ ਹੋਏ ਆ, ਪਰਮਾਤਮਾ ਦੀ ਮਿਹਰ ਆ ਵੀ ਇੰਨੀ।
ਹਾਂ
ਹੁਣ ਕੱਲ ਸੋਮਵਾਰ ਸੀ, ਸੋਮਵਾਰ ਵਾਲੇ ਦਿਨ ਵੀ ਤਾਂ ਲੋਕੀ ਚੱਲਦੇ ਬਹੁਤ ਦੂਰੋਂ ਦੂਰੋਂ ਆਏ, ਇਕੱਠੇ ਹੁੰਦੇ ਲੋਕ।
ਹਾਂਜੀ ਹਾਂ, ਨਹੀਂ ਬਹੁਤ ਔਖਾ ਹੁੰਦਾ ਜੀ। ਵੱਡੇ ਵੱਡੇ ਸ਼ਹਿਰਾਂ 'ਚ, ਵੱਡੀਆਂ ਕੰਟਰੀਆਂ 'ਚ ਵੀ ਵਰਕਿੰਗ ਡੇ ਦੇ ਵਿੱਚ ਬੰਦਾ ਨਹੀਂ ਆਉਂਦਾ। ਉਹਦਾ ਕਾਰਨ ਆ ਵੀ ਵੇਖੋ, ਕੰਮ ਕਰਨੇ ਬੰਦਿਆਂ ਨੇ, ਕੰਮ ਕਰਕੇ ਰੋਟੀ ਖਾਣੀ, ਇਹ ਕੁਦਰਤੀ ਗੱਲ ਆ।
ਹਾਂਜੀ,
ਤੇ ਇਹ ਬੜੀ ਵੱਡੀ ਗੱਲ ਸੀ ਵੀ ਕੱਲ ਵਰਕਿੰਗ ਡੇ 'ਚ ਵੀ ਭਾਜੀ ਉੱਥੇ ਗੁਰਦੁਆਰੇ ਮੈਂ ਬਹਿਣ ਨੂੰ ਜਗ੍ਹਾ ਨਹੀਂ ਹੈਗੀ।
ਕਾਫੀ ਹੈ ਜਗ੍ਹਾ ਹੈ,
ਵੀ ਇਹ ਤੋਂ ਪਤਾ ਲੱਗਾ ਵੀ ਸੰਗਤ ਜਾਗਣਾ ਚਾਹੁੰਦੀ ਹੈ। ਤੇ ਮੈਂ ਤੇ ਇਹ ਇਹੋ ਗੱਲ ਕਹਿਣਾ ਨਾ ਵੀ ਹਰ ਸਟੇਜ ਤੇ ਕਿ ਨੌਜਵਾਨ ਵੀਰੋ, ਆਪਣੇ ਮਾਂ-ਬਾਪ ਨੇ ਆਪਾਂ ਨੂੰ ਬਾਹਰ ਭੇਜਿਆ, ਆਪਾਂ ਆਏ ਆਪਣਾ ਭਵਿੱਖ ਸਵਾਰਨ ਵਾਸਤੇ, ਤੇ ਆਪਾਂ ਇੱਥੋਂ ਹੁਣ ਕੁਝ ਨਾਲ ਲੈ ਕੇ ਵੀ ਜਾਣਾ ਜਦੋਂ ਆਪਾਂ ਜਾਈਏ ਤੇ ਸੋਹਣੀਆਂ ਦਸਤਾਰਾਂ ਹੋਣਾ, ਨਸ਼ਾ ਨਹੀਂ ਕਰਨਾ, ਮਾੜੀਆਂ ਆਦਤਾਂ ਤੋਂ ਬਚਾ ਕੇ ਰੱਖਣਾ।
ਜਾਗਣਾ ਚਾਹੁੰਦੇ। ਹਾਂਜੀ, ਉਹਨਾਂ ਦਾ ਕਦਰ, ਇਹ ਬਹੁਤ ਵਧੀਆ ਗੱਲ ਆ। ਹਾਂਜੀ, ਆਹ ਮੁੰਡੇ, ਹਾਂਜੀ, ਇਹ ਮੁੰਡੇ ਸਾਰੇ ਜੰਗ ਆ ਹਨਾ।
ਹਾਂ ਬੜੀ
ਮੈਂ ਇਹਨਾਂ ਨੂੰ ਪਹਿਲਾਂ ਕਿਹਾ ਨਹੀਂ ਸੀਗਾ ਵੀ ਨਾਲ ਚੱਲ ਚਲਿਓ, ਫਿਰ ਮੈਂ ਕਿਹਾ ਸ਼ਾਇਦ ਜੰਗ ਆ ਨਾ, ਕੀ ਪਤਾ ਤੁਹਾਨੂੰ ਸੁਣ, ਪਰ ਇਹਨਾਂ ਨੇ ਆਪ ਕੱਲ ਇਹ ਸਾਰੇ ਨਾਲ ਗਏ ਸੀ।
ਹਾਂ ਹਾਂ ਇਹ ਗਏ ਸੀ, ਸੁਣਿਆ ਸਾਰਿਆਂ ਨੇ, ਸਮਝ ਲੱਗਾ
ਇਹ ਆ ਕੇ ਇਹਨਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੇ ਜਿੰਨਾ ਟਾਈਮ ਲਾ ਲੱਗਦਾ ਸੀ ਘੰਟਾ ਹੋਰ ਲਾਉਣ।
ਤੁਹਾਨੂੰ? ਕੋਈ ਲੱਗਾ sikhi ਕੋਈ ਔਖੀ ਹੈ? sikhi ਬਹੁਤ ਸੌਖੀ ਹੈ, ਬਸ ਉਹਨੂੰ ਅਪਣਾਉਣਾ, ਆਪਣੇ ਕਰਮਾਂ 'ਚ ਲਾਗੂ ਕਰਨਾ, ਬਸ ਮਾੜੀਆਂ ਆਦਤਾਂ ਤੋਂ ਬਚ ਲੈਣਾ, ਨਸ਼ਿਆਂ ਤੋਂ ਬਚਾਉਣਾ ਆਪਣੇ ਆਪ ਨੂੰ, ਸਾਬਤ ਸੂਰਤ ਹੋ ਕੇ ਗੁਰੂ ਦੀ ਬਾਣੀ ਪੜ੍ਹ ਕੇ ਗੁਰੂ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ, ਹਨਾ।
ਇਹਨਾਂ ਨੇ ਮੈਨੂੰ ਕਿਹਾ ਚੱਲ ਇਹ ਸਾਰੇ ਜਣੇ ਨਾਲ ਗਏ ਆਪਣੇ।
ਜਦੋਂ ਆਪਾਂ ਜਾਈਏ, ਜਦੋਂ ਏਅਰਪੋਰਟ ਤੋਂ ਉਤਰੀਏ ਤੇ ਪਤਾ ਲੱਗੇ ਵੀ ਅਸੀਂ ਤੇ ਤੋਰਿਆ ਹੋਰ ਕਿਸੇ ਮੁੰਡੇ ਨੂੰ ਤੇ ਇਹਦੇ ਮੁੰਡਾ ਕੋਈ ਹੋਰ ਆ ਗਿਆ ਬਾਹਰੋਂ, ਹਨਾ। ਤੇ ਬੜੀ ਵੱਡੀ ਗੱਲ ਆ, ਸਾਡੇ ਗੁਰੂਆਂ ਨੇ ਸਾਡੇ ਲਈ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਇਹ ਗੁਰੂ ਦੀ ਬਦੌਲਤ ਆਪਾਂ ਕਿੱਥੋਂ ਦੀ ਕਿੱਥੇ ਜਾ ਰਹੇ ਜੀ। ਨਾਲੇ ਜਦੋਂ ਸੱਚੇ ਮਾਰਗ ਚੱਲਦੇ ਆ ਉਸ ਵਕਤ ਕਰੇ ਜਹਾਨ, ਜਦੋਂ ਬੰਦਾ ਸੱਚ ਦੇ ਰਾਹ ਤੇ ਤੁਰਦਾ ਨਾ, ਫਿਰ ਮੁਸ਼ਕਲਾਂ ਕੋਈ ਨਹੀਂ ਆਉਂਦੀਆਂ। ਤੇ ਸਭ ਤੋਂ ਵੱਡੀ ਗੱਲ ਮੈਨੂੰ ਬੜੀ ਖੁਸ਼ੀ ਹੋਈ, ਮੈਂ ਕੱਲ ਨਾਗਰਾ ਸਾਹਿਬ ਦੇ ਵੀ ਬੇਟੇ ਨੂੰ ਵੇਖਿਆ, ਸਭ ਜਿਹੜੇ ਬੱਚੇ ਤੁਹਾਡੇ ਦੱਸਦੇ ਵੀ ਸਾਬਤ ਸੂਰਤ, ਆਪਾਂ ਕੱਲ ਵੀ ਗਏ ਨਾ ਉਹਨਾਂ ਦੇ,
ਹਾਂਜੀ,
ਹਾਂਜੀ।
ਜਿਹਨਾਂ ਦੇ ਆਪਾਂ ਰੈਸਟੋਰੈਂਟ ਤੇ ਖਾਣਾ ਖਾਧਾ, ਉਹਨਾਂ ਦੇ ਬੱਚੇ ਸ਼ਾਮੀ ਆਏ, ਤੁਸੀਂ ਮਿਲਾਏ ਸੀ ਨਾ, ਉਹਦਾ ਬੱਚਾ ਵੀ ਸਾਬਤ ਸੂਰਤ ਸੀ।
ਹਾਂਜੀ ਹਾਂਜੀ
ਅਗਲੀ ਪੀੜ੍ਹੀ ਤੁਸੀਂ ਵੇਖਿਆ ਕਿਉਂ ਨਾਗਰਾ ਸਾਹਿਬ, ਜਿਹੜੇ ਅਗਲੇ ਅਗਲੀ ਪੀੜ੍ਹੀ ਆਪਣੇ ਬੱਚੇ ਸਾਬਤ ਸੂਰਤ ਹੋ ਰਹੇ ਆ, ਬੜੀ ਵੱਡੀ ਗੱਲ ਆ ਇਹ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਉਹ ਤਾਂ ਅੱਜ ਕੱਲ੍ਹ,
ਨਹੀਂ ਤੇ ਨਹੀਂ ਤੇ ਆਮ ਆਪਣੇ ਵੱਲ ਵੇਖ ਕੇ ਬੰਦਾ ਸੋਚਦਾ ਵੀ ਕੋਈ ਗੱਲ ਨਹੀਂ, ਵੀ ਬੱਚਿਆਂ ਦੇ ਮਨ 'ਚ ਸ਼ੌਂਕ ਪੈਦਾ ਹੋ ਰਿਹਾ ਜੀ ਇਹ।
ਵਧੀਆ ਗੱਲ, ਸ਼ੌਂਕ ਹੈ। ਹਾਂਜੀ
ਤੋ ਇਹ ਮੈਨੂੰ ਲੱਗਦਾ ਵੀ ਜੇ ਹੌਲੀ ਹੌਲੀ ਆਪਾਂ ਇਹ ਘਰ ਘਰ ਲਹਿਰ ਪਹੁੰਚਾਈਏ ਤੇ ਉਹ ਗੁਰੂ ਦੀ ਕਿਰਪਾ ਹੋ ਸਕਦੀ ਹੈ ਆਉਣ ਵਾਲੇ ਹੋਰ ਦਸਾਂ ਪੰਜਾਂ ਸਾਲਾਂ ਤੱਕ, ਜਿੱਥੇ ਸਾਡੇ ਵੀਰਾਂ ਨੇ ਕਾਰੋਬਾਰਾਂ 'ਚ ਮੱਲਾਂ ਮਾਰੀਆਂ।
ਹਾਂਜੀ
ਤੇ ਨਾਲੇ ਇੱਕ ਵੀਰ ਸਿੱਧੀ ਜਿਹੀ ਗੱਲ ਆ, ਜਦੋਂ ਆਪਾਂ ਗੁਰੂ ਦੇ ਸੱਚੇ ਰਾਹ ਤੇ ਤੁਰਦੇ ਆ ਨਾ, ਸਾਡੇ ਵਿਗੜੇ ਕੰਮ ਵੀ ਸਵਰਨ ਲੱਗ ਪੈਂਦੇ, ਜਦੋਂ ਨੀਅਤ ਸਾਫ਼ ਹੋਵੇ ਆਪਣੀ, ਨਾ।
ਹਾਂਜੀ, ਨਹੀਂ ਸਭ ਸਹੀ ਗੱਲ ਹੈ ਜੀ,
ਹੁਣ ਤੁਹਾਡੇ ਸਾਹਮਣੇ ਵੀਰ ਨੇ ਮਿਹਨਤ ਕੀਤੀ ਤੇ ਅੱਜ ਇਹਦਾ ਕੱਲ ਨੂੰ ਤੁਸੀਂ ਮਿਹਨਤਾਂ ਕਰੋ ਤੇ ਇਹ ਤੋਂ ਵੀ ਅੱਗੇ ਦੀ ਗੱਲ ਹੋ ਜਾ, ਹਨਾ।
ਜਾ ਸਕਦੇ। ਹਾਂਜੀ,
ਹੁਣ ਆਪਣੇ ਬਾਹਰ ਕੈਨੇਡਾ ਅਮਰੀਕਾ ਵੀਰਾਂ ਦੇ ਟਰਾਂਸਪੋਰਟਾਂ ਆਪਣੀਆਂ, ਵੱਡੇ ਵੱਡੇ ਸਟੋਰ ਆਪਣੇ ਆ, ਤੇ ਜਿਹੜੇ ਆਉਂਦੇ ਆ ਤੇ ਉਹ ਸੋਚਦੇ ਵੀ ਇਹ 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 ਅੱਜ ਨਹੀਂ ਬਣਿਆ, ਇਹਦੇ ਪਿੱਛੇ ਮਤਲਬ ਪੱਚੀ ਤੀਹ ਚਾਲੀ ਸਾਲ ਦਾ ਇਤਿਹਾਸ ਪ- ਪਿਆ ਹੋਇਆ ਵਾ, ਮਿਹਨਤਾਂ ਕੀਤੀਆਂ ਵਾ। ਜਿਵੇਂ ਵੀਰ ਨੇ ਦੱਸਿਆ ਵੀ ਜਦੋਂ ਅਸੀਂ ਆਏ ਸੀ ਉਦੋਂ ਤੇ ਸਾਨੂੰ ਕੋਈ ਪੁੱਛ, ਕਈ ਬੰਦੇ ਦੱਸਦੇ ਵੀ ਸਾਨੂੰ ਤਾਂ ਕੋਈ ਏਅਰਪੋਰਟ ਤੋਂ ਲੈ ਕੇ ਆਉਣ ਵਾਲਾ ਵੀ ਨਹੀਂ ਹੁੰਦਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਛੱਡਣ ਵਾਲਾ ਵੀ ਨਹੀਂ ਹੁੰਦਾ।
ਨਹੀਂ ਨਹੀਂ, ਬਹੁਤ ਔਖਾ ਸੀ।
ਅੱਜ ਤੇ ਇੱਕ ਦੂਜੇ ਦੀ ਹੈਲਪ ਕਰਨ ਵਾਲੇ ਕਿੰਨੇ ਬੰਦੇ ਹੈਗੇ ਆ ਵੀ ਭਾਈ ਆ ਜਾ, ਤੈਨੂੰ ਮੈਂ ਸਾਂਭ ਲੂੰਗਾ, ਆ ਜਾ, ਮੈਂ ਤੇਰੀ ਮਦਦ।
ਹਾਂਜੀ ਹਾਂਜੀ, ਪਹਿਲਾਂ ਔਖਾ ਸੀ।
ਸਭ ਤੋਂ ਵੱਡੇ ਗੁਰਦੁਆਰੇ ਜੀ ਇੱਥੇ, ਜਿਵੇਂ ਰਾਤੀ ਵੀਰ ਦੱਸਣ ਦੇ ਵੀ ਕਿੰਨੇ ਕਿੰਨੇ ਆਪਣੇ ਵੀਰ ਇੱਥੇ ਨੇ ਗੁਰਦੁਆਰਿਆਂ 'ਚ ਰਾਤ ਨੂੰ ਸੌਂਦੇ ਆ, ਹਨਾ।
ਹਾਂਜੀ, ਆ ਜਾਂਦੇ ਹੈਲਪ ਜੀ।
ਤੇ ਇਹਦਾ ਮਤਲਬ ਇਹ ਗੁਰਦੁਆਰੇ ਵੀ ਇੱਕ ਬੜੀ ਵੱਡੀ ਹੈਲਪ ਦਾ ਕਾਰਨ ਆ ਵੀ ਆਪਾਂ ਉਹਨਾਂ ਦੀ ਵੀ ਜਿਹੜੀ ਜਿਹੜੀ ਕੀਤੀ ਹੋਈ ਸੇਵਾ ਵਾ ਉਹਦਾ ਆਪਾਂ ਫਾਇਦਾ ਉਠਾ ਸਕਦੇ ਆ ਨਾ।
ਗੁਰੂ ਘਰ ਵੀ ਵਧੀਆ ਹੈ। ਹਾਂਜੀ ਹਾਂਜੀ, ਗੁਰੂ ਘਰਾਂ ਦਾ ਬਹੁਤ ਵੱਡਾ ਯੋਗਦਾਨ ਆ, ਆਪਣੇ ਬੰਦਿਆਂ ਨੂੰ ਔਖੇ ਘੜੀ 'ਚ ਸਾਂਭਦੇ ਆ।
ਉਹ ਬਹੁਤ ਵਧੀਆ, ਬਹੁਤ ਵਧੀਆ। ਹਾਂ, ਤੁਹਾਡੀ ਸਾਂਭ ਵਧੀਆ। ਚਲੋ ਬੜਾ ਚੰਗਾ ਲੱਗਾ ਜੀ।
ਦੋ ਮਿੰਟ ਆ ਗਏ, ਠੀਕ ਹੈ ਜੀ।
ਮਹਾਰਾਜ ਚੜ੍ਹਦੀ ਕਲਾ ਕਰੇ ਤੁਹਾਨੂੰ ਸਾਰੇ ਵੀਰਾਂ ਨੂੰ, ਤੇ ਗੁਰੂ ਦੇ ਲੜ ਲਾ ਕੇ ਤੇ ਬਾਣੀ ਪੜ੍ਹ ਕੇ ਤੇ ਆਪਾਂ ਆਪਣੇ ਜੀਵਨ ਨੂੰ ਸਵਾਰੀਏ ਤੇ ਤੁਹਾਨੂੰ ਮਹਾਰਾਜ ਹੋਰ ਤਰੱਕੀਆਂ ਬਖਸ਼ੇ। ਜਦੋਂ ਅਗਲੀ ਵਾਰੀ ਆਈਏ ਤੇ ਤੁਸੀਂ ਹੁਣ ਪੰਜਾਹ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹੋ, ਹੁਣ ਤੇ ਤੀਹਾਂ ਦੀ ਕਰਦੇ ਜੇ, ਇਹ ਕੰਮ ਵਧੇ ਹਨਾ।
ਹਾਂਜੀ
ਤੇ ਇਹਨਾਂ ਵੀਰਾਂ ਨੂੰ ਤੁਸੀਂ ਵਾਕਿਆ ਜਿਵੇਂ ਕੱਲ ਭਾਈ ਤਰਲੋਚਨ ਸਿੰਘ ਕਹਿੰਦੇ ਵੀ ਹੁਣ ਮੈਂ ਥੋੜਾ ਘਟਾਇਆ ਕੰਮ ਤੇ ਗਾਂਹ ਤੁਸੀਂ ਸਿੱਖੋ ਗਾੜੀ ਹੋਰ ਹਨਾ।
ਹਾਂਜੀ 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 ਹਾਂਜੀ, ਮੈਂ ਉਹਨਾਂ ਨੂੰ ਕਿਹਾ ਸਿੱਖੋ, ਅੱਧਾ ਤੁਹਾਡਾ ਅੱਧਾ ਮੇਰਾ।
ਵਧੀਆ ਗੱਲ। ਆਹ ਆਹ, ਕਿੱਡੀ ਵਧੀਆ ਗੱਲ ਆ ਆ ਗੁੱਡ ਪੁਆਇੰਟ।
ਮੈਂ ਇਹ ਅਹ, ਅਹ, ਕੈਮਰੇ ਸਾਹਮਣੇ ਨਹੀਂ ਕਹਿੰਦਾ ਜੀ, ਜਾਂ ਉਹ ਪੱਕਾ ਕਹਿੰਦਾ, ਲਿਖਾ ਕੇ ਲੈ ਲਓ,
ਸਿੱਖੋ, ਹਾਂ ਹਾਂ, ਸਿੱਖੋ, ਸ- ਕਰੋ ਕੰਮ।
ਸਿੱਖ ਲਓ ਤੇ ਕਰੋ ਕੰਮ, ਅੱਧਾ ਤੁਹਾਡਾ ਅੱਧਾ ਮੇਰਾ।
ਹਾਂ
ਮੈਂ ਤਾਂ ਇੱਥੇ ਤੇਰਾਂ ਚੌਦਾਂ ਸਾਲ ਲਾਏ, ਬਣਾਇਆ ਹੌਲੀ ਹੌਲੀ, ਨਿੱਕਾ ਨਿੱਕਾ ਪੀਸ ਟਰੈਕਟਰ ਲਿਆਂਦਾ ਪਹਿਲਾਂ ਪਹਿਲਾਂ ਇਹਨਾਂ ਨੂੰ ਬਣਿਆ ਬਣਾਇਆ ਮਿਲ ਗਿਆ ਸਾਰਾ।
ਫਿਰ ਹਾਂ, ਨਾਲੇ ਹੁਣ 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 ਇੱਕ ਹੁਣ ਇੱਕ ਸੈ- ਹੁਣ ਸੈੱਟ ਤਿਆਰ ਕਰਤਾ ਨਾ।
ਹਾਂਜੀ,
ਯਾਰ ਉਹ ਮੈਂ ਵੇਖਿਆ ਕਿੰਨੇ ਆਏ ਆ ਸਬਜ਼ੀਆਂ ਲੈਣ, ਸ਼ਾਮ ਨੂੰ ਜ਼ਿਆਦਾ ਆਉਂਦੇ ਨੇ ਮੇਰੇ ਖਿਆਲ ਚ ਨਾ।
ਇਹ ਹੁਣ ਗਰਮੀਆਂ ਵਾਲੇ ਦਿਨ ਆ, ਦੋ ਮਹੀਨੇ ਥੋੜਾ ਜਿਹਾ ਕੰਮ ਘੱਟ ਜਾਂਦਾ ਇਹਨਾਂ ਨੇ। ਹੁਣ ਸਵੇਰ ਨੂੰ ਜ਼ਿਆਦਾ ਆਉਣਾ, ਗਰਮੀ ਪੈਂਦੀ ਹੈ, ਦੁਪਹਿਰ ਨੂੰ ਨਹੀਂ ਆਉਂਦੇ, ਫਿਰ ਸ਼ਾਮ ਨੂੰ।
ਹਾਂ, ਗਰਮੀ ਪੈਂਦੀ, ਗਰਮੀ, ਹਾਂ, ਸ਼ਾਮ ਨੂੰ
ਸਵੇਰੇ ਜਦੋਂ ਸਾਡੇ ਆਉਣ ਤੋਂ ਪਹਿਲਾਂ ਬਹੁਤ ਗਾਹਕ ਸੀ।
ਬਹੁਤ ਆ।
ਹੁਣ ਅਸੀਂ ਦੁਪਹਿਰ ਨੂੰ ਆਪਣਾ ਪਹਿਲਾਂ ਗੱਲ ਕਰਦੇ ਸੀ ਵੀ ਇਹ ਖੋਲ੍ਹਣ ਦੀ, ਕਿੰਨੇ ਵਜੇ ਖੋਲ੍ਹ, ਵਿੱਚੇ ਗੱਲ ਥੋੜ੍ਹੀ ਜਿਹੀ ਰਹਿ ਗਈ।
ਹਾਂ।
ਤੇ ਆਪਾਂ ਬੁੱਧਵਾਰ ਨੂੰ ਪੂਰਾ ਦਿਨ ਬੰਦ ਕਰਦੇ ਹਾਂ ਤੇ ਐਤਵਾਰ ਨੂੰ ਅੱਧਾ ਦਿਨ।
ਹਾਂਜੀ, ਅੱਛਾ,
ਤੇ ਬਾਕੀ ਗਰਮੀਆਂ ਨੂੰ ਹੁਣ ਆਪਾਂ ਦੁਪਹਿਰ ਨੂੰ ਇੱਕ ਵਜੇ ਬੰਦ ਕਰ ਦਿੰਦੇ ਹਾਂ ਤੇ ਤਿੰਨ ਵਜੇ ਖੋਲ੍ਹਦੇ ਹਾਂ।
ਹੂੰ, ਠੀਕ ਹੈ,
ਫਿਰ ਉਹਦਾ ਕਰਕੇ ਵੀ ਦੁਪਹਿਰ ਨੂੰ ਗਾਹਕ ਨਹੀਂ ਆਉਂਦੇ। ਇਹ ਲੋਕ ਗਰਮੀਆਂ ਨੂੰ ਸਮੁੰਦਰ ਤੇ ਜ਼ਿਆਦਾ ਜਾਂਦੇ ਆ, ਛੁੱਟੀਆਂ ਹੋਈਆਂ।
ਅੱਛਾ, ਹੂੰ ਹੂੰ।
ਬਾਕੀ ਉਹਦਾ ਠੀਕ ਹੈ ਕੰਮ ਆਪਣਾ ਤਕਰੀਬਨ ਬਾਰਾਂ ਮਹੀਨੇ ਚੱਲਦਾ।
ਤੇ ਕੰਮ ਵੀ ਫਿਰ ਉਸ ਹਿਸਾਬ ਨਾਲ ਹੀ ਕਰਦੇ ਆ, ਜਦੋਂ ਲੋੜ ਆ, ਜਦੋਂ ਜ਼ਿਆਦਾ ਧੁੱਪ ਦੇ ਵਿੱਚ ਰੈਸਟ ਵੀ ਕਰ ਲੈਣੀ।
ਨਹੀਂ, ਜਿੱਦਾਂ ਹੁਣ ਦੁਪਹਿਰ ਨੂੰ ਰੈਸਟ, ਇਹਨਾਂ ਨੂੰ ਮੈਂ ਜਿੱਦਾਂ ਕਿਹਾ ਸੀ, ਇਹਨਾਂ ਦੀ ਮਰਜ਼ੀ ਆ, ਇਹਨਾਂ ਤੇ ਕੋਈ ਟਾਈਮ ਨਹੀਂ ਬੰਨਿਆ ਹੋਇਆ, ਇਹਨਾਂ ਨੂੰ ਪਤਾ।
ਹਾਂ,
ਮੈਂ ਜਦੋਂ ਗਰਮੀ ਆ ਰੈਸਟ ਕਰ ਲਓ, ਜਦੋਂ ਠੰਡੇ ਠੰਡੇ ਟਾਈਮ ਕੰਮ ਕਰਦੇ, ਜੇ ਜ਼ਿਆਦਾ ਕੰਮ ਹੈ ਘੰਟਾ ਵੱਧ ਲਾ ਸਕਦੇ ਕੰਮ।
ਠੰਡਾ ਉਦੋਂ ਆਪਣਾ ਵੱਧ ਲਓ। ਹਾਂ, ਬਸ ਬਸ, ਸੋਹਣੀ, ਚਲੋ ਬਹੁਤ ਸੋਹਣੀ ਗੱਲ ਹੈ ਜੀ।
ਹਾਂਜੀ, ਆਪਣੀ ਮਰਜ਼ੀ ਨਾਲ ਕਰਦੇ। ਮੈਂ ਤਾਂ ਤਿੰਨ ਚਾਰ ਮਹੀਨੇ ਹੋ ਗਏ ਆ ਵੀ ਆਪੇ ਕਰੀ। ਹਾਂ, ਇੰਨਾ ਵੀ ਇਮਾਨਦਾਰੀ ਨਾਲ ਸਾਰੇ ਕਰਦੇ ਆ, ਕਹਿਣ ਦੀ ਲੋੜ ਨਹੀਂ ਕਿਸੇ ਨੂੰ।
ਨਹੀਂ, ਬਹੁਤ ਚੰਗੇ, ਇਮਾਨਦਾਰੀ ਫਿਰ ਤੇ ਜਿੰਦਾਬਾਦ ਆ ਜੀ।
ਤੇ ਆਪਾਂ ਨੂੰ ਚਲੋ ਮੈਂ ਇਹਨਾਂ ਨੂੰ ਵੀ ਪਤਾ ਹੀ ਆ, ਆਪਣੇ ਭਰਾ ਸਾਰੇ ਰਿਸ਼ਤੇਦਾਰ ਆ, ਭਰਾ ਆ, ਸਾਰੇ ਆਪਣੇ ਹੀ ਆ।
ਹਾਂਜੀ,
ਤੇ ਬੜਾ ਏਦਾਂ ਵਧੀਆ ਮਨ ਇਹਨਾਂ ਇਹ ਵੀ ਖੁਸ਼ ਆ ਤੇ ਆਪਾਂ ਵੀ ਖੁਸ਼ ਆ, ਤੇ ਏਦਾਂ ਚੱਲੀ ਜਾਂਦਾ ਰਲ ਮਿਲ ਕੇ।
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਚੜ੍ਹਦੀ ਕਲਾ ਕਰ। ਚਲੋ ਭਾਈ ਤਰਲੋਚਨ ਸਿੰਘ ਜੀ, ਤੁਹਾਡੀ ਸਾਰੀ ਟੀਮ ਨੂੰ ਮਿਲ ਕੇ ਬੜਾ ਚੰਗਾ ਲੱਗਾ ਤੇ ਧੰਨਵਾਦ ਜੀ।
ਓਕੇ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਵੀ ਜੀ। ਵਾਹਿਗੁਰੂ ਜੀ ਕੀ ਫਤਿਹ।